ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਮੋਟਰ 'ਤੇ ਪਹੁੰਚੇ ਵੇ ਆ ਜੀ ਹੁਣ। ਮੀਂਹ ਦੀ ਸੰਭਾਵਨਾ ਪੂਰੀ ਬਣੀ ਵੀ ਆ ਬਈ, ਕਿਣੀਆਂ ਪੈਣ ਵੀ ਲੱਗ ਗਈਆਂ ਤੀਆਂ ਪਰ ਹਟ ਗਈਆਂ। ਮਿਲੋ ਜੀ ਭੋਲੂ ਬਾਈ ਨੂੰ। ਹੋਰ ਕਿੱਦਾਂ ਬਾਈ, ਠੀਕ ਆ?
ਕਾਲ ਜੀ ਸਾਰਿਆਂ ਨੂੰ। ਐਨ ਓਕੇ।
ਬੜੀ ਹਰਿਆਈ ਜਮਾਈ ਬਈ ਧਾਨਾਂ ਪਰ
ਬਸ ਤੈਨੂੰ ਪਤਾ ਹੀ ਆ ਫਿਰ।
ਹੈਂ।
ਰੇਹ ਸਲਾ ਉਹ ਕਰਨ ਰੇਹ ਪਾਉਣੇ ਦੀ ਸਲਾਹ ਜੀ ਕਰਦਾ ਜਮਾ ਪਾਏ ਤੋਂ।
ਇੰਨੀ ਛੇਤੀ ਹਜੇ ਉਦੋਂ ਤਾਂ ਤੂੰ ਡਾਇਆ ਪਾ ਕੇ ਹਟਿਆ।
ਆਹੋ ਚੱਲ ਇੱਕ ਦੋ ਦਿਨ ਲਿਖਾ ਦਿੰਦਾ ਫਿਰ।
ਉਦਾਂ ਡਾਏ ਦੇ ਨਾਲ ਯੂਰੀਆ ਵੀ ਪਾਇਆ ਹੋਣਾ।
ਆ ਯੂਰੀਆ ਨਹੀਂ ਪਾਇਆ, ਲਾਏ ਸਿੱਟਿਆ ਤਾ।
ਹਾਂ ਅੱਛਾ, ਫਿਰ ਤਾਂ ਯੂਰੀਆ ਪਾ ਦੇ ਜੇ ਪਾਇਆ ਨਹੀਂ ਹੈਗਾ।
ਯੂਰੀਆ ਪਾਉਣਾ ਪੈਣਾ, ਲਿਆਉਣਾ ਜ਼ਰੂਰੀ।
ਪਰ ਹਰਿਆਈ ਬਹੁਤ ਜੰਮੀ ਪਈ ਆ।
ਪਤਾ ਨਹੀਂ ਕਾਹਦੇ ਜੰਮੀ, ਮੈਂ ਪਾਣੀ ਨਹੀਂ ਨਾ ਸੁੱਕਣ ਦਿੰਦਾ ਪੰਜ ਛੇ ਦਿਨ ਤਾਂ, ਚਾਰ ਪੰਜ ਦਿਨ ਲਾਏ ਕਰਕੇ ਵੀ ਫਿਰ ਕੱਖ ਹੋ ਜਾਂਦਾ।
ਪਾਣੀ ਵੀ ਊਂ ਵੀ ਡਾਏ ਕਰਕੇ ਵੀ ਜੰਮਦੀ ਆ,
ਚਾਰ ਪੰਜ ਦਿਨ ਮੈਂ ਪਾਣੀ ਨਹੀਂ ਸੁੱਕਣ ਦੇਣਾ ਇਹਨਾਂ ਵਿੱਚ, ਬਾਬਾ ਵਾਲੀ ਸਾਈਡ
ਉਹ ਤਾਂ ਹੈਗਾ। ਹੁਣ ਮੈਂ ਰਾਤ ਭਰ ਕੇ ਗਿਆ ਤਾਂ ਫੇਰ ਸੁੱਕ ਗਿਆ, ਪਤਾ ਨਹੀਂ ਕਾਹਤੇ ਨਿਕਲਿਆ ਵੀ ਕਿਤੇ ਨੂੰ ਨਹੀਂ ਹੈਗਾ।
ਪਤਾ ਨਹੀਂ ਕਿੱਧਰ ਜਾਂਦਾ। ਮੈਂ ਵੀ ਫੁੱਲ ਭਰਿਆ ਹੋਇਆ ਤਾਂ ਆਹ ਉਹਨੇ ਮੋਟਰ ਚਲਾਈ ਤੇ ਮੇਰਾ ਸਮਾਂ ਤੇ ਡੱਟੂ ਬੋਲੇ ਵੇ ਤੇ ਵੀ ਬੰਦ ਕਰਕੇ ਗਿਆ ਮੂੰਹ ਜਿਹਾ ਸਮਾਂ ਤੇ ਮੈਂ ਰਾਤ ਹਨੇਰੇ ਹੋਏ।
ਹੂੰ ਉਹ ਵੀ ਤਾਂ ਮੈਂ ਦੇਖਦਾ
ਇਹਦਾ ਪਾਣੀ ਨਹੀਂ ਘਟਦਾ ਪਰਲੇ ਦਾ ਮੇਰੇ ਜਮਾ, ਉਹ ਪਰਲੇ ਦਾ ਪਾਣੀ ਨਹੀਂ ਘਟਦਾ ਹੈਗਾ।
ਹੈਂ। ਹੂੰ
ਦੇਖ ਲੈ, ਇਹਦਾ ਵੀ ਨਹੀਂ ਘਟਦਾ, ਮਾੜਾ ਮੋਟਾ ਹੀ ਘਟਦਾ।
ਪੀਂਦਾ ਹੀ ਆ ਹੁਣ।
ਹਾਂ
ਪਰਲਾ ਵਧੀਆ ਨਹੀਂ ਅੱਡੀ ਅੱਡੀ ਡੋਲ ਪਾ ਦਿੰਦਾ ਗੱਭੇ ਤੂੰ।
ਹਾਂ,
ਇੱਕ ਸਾਰ ਪਾਣੀ ਖੜਾ ਹੁਣ
ਇੱਕ ਸਾਰ ਲਫਾਫਾ ਲਾਇਆ ਹੈ, ਉਹਦਾ ਫਾਇਦਾ ਨਹੀਂ
ਲਫਾਫੇ ਨੂੰ। ਉੱਥੇ ਦੇਖੀ ਕੱਲ ਕੱਖ ਜੰਮਿਆ ਲਫਾਫੇ ਦੇ ਵਿੱਚ ਨੂੰ ਡੀਲਾ, ਲਫਾਫਾ ਪਾੜ ਕੇ ਵਿੱਚ ਨੂੰ ਡੀਲਾ ਜੰਮਿਆ ਵਾ।
ਤੇਰੇ। ਹਾਂ ਚੱਲ ਇਹਦਾ ਫਰਕ ਤਾਂ ਪੈਂਦਾ ਹੀ ਆ,
ਨਹੀਂ ਫਰਕ ਤਾਂ ਹੈਗਾ ਐ ਤਾਂ।
ਪਾਣੀ ਪੂਣੀ ਨਹੀਂ ਚਾਹੁੰਦਾ ਹੋਰ ਤਾਂ ਕੁਛ ਨਹੀਂ।
ਹੂੰ ਗੰਡ ਗੰਡੋਲਿਆਂ ਤੇ ਤਾਂ ਫਰਕ ਹੀ ਆ।
ਹਾਂ
ਹੁਣ ਹੋਰ ਕਿਆ ਪਾਉਣਾ ਇਹਦੇ ਚ?
ਬਸ ਯੂਰੀਆ ਹੀ ਪਾਉਣਾ,
Zinc, iron, sulphur
sulphur ਪਾ ਦੂੰਗਾ।
ਹੈਂ।
ਸਲਫਰ ਜਿੰਕ ਆਇਰਨ ਦੀ ਤਾਂ ਮੈਂ ਸਪਰੇਅ ਕਰੇ ਕਰਨਾ, ਜਾਂ ਮੜੇ ਜਾਂ ਬੂਝਾ ਜਾਂ ਮਾਰ ਲਿਆ ਫਿਰ ਮੈਂ ਸਪਰੇਅ ਕਰਦਾ ਹੁੰਦਾ। ਦੋ ਕੁ ਕਿਲੋ ਲਿਆ ਕੇ ਨਾ ਕਿੱਲੇ ਦੀ ਬਸ ਸਪਰੇਅ ਕਰਦੇ ਵੀ ਯੂਰੀਆ ਰਲਾ ਲੈਣਾ ਥੋੜਾ ਜਿਹਾ ਕਿਲੋ ਦਾ, ਉਹਦੀ ਸਪਰੇਅ ਕਰਨੀ ਆ ਫਿਰ।
ਹੂੰ ਉਹ ਤਾਂ ਚੱਲ ਠੀਕ ਆ ਸਪਰੇ ਤਾਂ ਪਾ ਦੇ ਫਿਰ। ਦਿੱਕ ਪਰ ਮੀਂਹ ਪੈਣਾ ਸ਼ੁਰੂ ਹੋ ਗਿਆ ਹੁਣ,
ਕੱਲ ਕੁੱਲ ਨੂੰ ਪਾ ਦੂੰਗਾ,
ਤੇ ਪਾਣੀ ਨਾ ਭਰੀ ਅੱਜ,
ਪਾਣੀ ਨਹੀਂ ਲਾਉਂਦਾ
ਮਾੜਾ ਜਿਹਾ ਘੱਟ ਕਾਣੀ ਕਰਕੇ ਯੂਰੀਆ ਪਾ ਕੇ ਫਿਰ ਪਾਣੀ ਲਾ ਦੀ।
ਮੈਂ ਇਤਨਾ ਹੀ ਕਰੂੰਗਾ, ਨਾਲੇ ਹਵਾ ਜੀ ਲੱਗ ਜੂਗੀ।
ਹੂੰ ਨਾਲੇ ਹਵਾ ਲੱਗ ਜਾਂਦੀ ਆ, ਥੱਲੇ ਬਹਿ ਜੂਗੇ ਨਾ ਹਰਿਆਈ ਜੀ।
ਹਾਂ ਹਾਂ
ਨਹੀਂ ਤੇਰੀ ਨੇ ਉੱਪਰ ਧਾਨ ਦੱਬ ਲੈਣਾ ਜਿਹੜਾ ਕੋਈ ਛੋਟਾ ਡੱਕਾ ਹੋਇਆ।
ਹਾਂ, ਜੱਸਾ ਕਰਦਾ ਹੋਣਾ ਕੱਦੂ
ਦੱਲੀ ਹੈ ਮਤਲਬ ਦੀ
ਜਲਦੀ ਆ ਜੱਸਾ ਨਹੀਂ ਆ ਬੈਠਾ ਫਰਕ ਤਾਂ ਹੋਣਾ ਪੀਲੇ ਜੇ ਪਰਲੇ
ਨਾ ਪ੍ਰਗਟਾ ਬੈਠਿਆ ਹੁਣ। ਹਾਂ ਸੱਚੋ ਜੱਸਾ ਏ, ਪਹਿਲਾਂ ਦੱਲੀ ਲੱਗਿਆ ਪਤਾ।
ਹਾਂ
ਹੂੰ
ਜੱਸੇ ਦਾ ਲਾਤਾ ਹੋਣਾ ਇਹਨਾਂ ਨੇ ਭਈਆਂ ਨੇ।
ਨਹੀਂ ਕਹਿੰਦੇ ਦੁਬਾਰਾ ਕੱਦੂ ਕਰਿਆ ਦੱਲੀ, ਕਹਿੰਦਾ ਹੁਣ ਕਿਹੜਾ ਹੋ ਗਿਆ ਤਾਂ ਹੁਣ ਪੱਟਣ ਲੱਗੇ ਵੀ ਪਨੀਰੀ
ਹਾਂ ਕਾਹਤੇ ਫੇਰ ਇਹ ਉਹਦੇ ਨਹੀਂ ਪੱਟਣ ਲੱਗੇ ਹੋਣੇ ਫਰਗੜਨਾ ਦੀ।
ਵਿੱਚੇ ਪ੍ਰਗਟ ਦੀ ਵਿੱਚੇ ਜੱਸੇ ਦੀ।
ਜੱਸੇ ਹੀ ਤਾਂ ਪੱਟ ਲਈ ਰਾਤ।
ਬਾ ਫਿਰ ਲਾਉਂਗੇ ਹੁਣ ਪ੍ਰਗਟਾ ਦੀ ਲੱਗ ਗਏ ਹੁਣੇ ਪੱਟਣਾ ਇਹਨੇ।
ਆਹੋ
ਦੱਲੀ ਉਹ ਦੱਸਦਾ ਕਹਿੰਦਾ ਕੱਦੂ ਕਰਨਾ।
ਹਾਂ ਉਹ ਫਾਇਦਾ ਹੋ ਜਾਂਦਾ।
ਮੈਂ ਚੱਲ ਹੂੰ
ਉਹ ਬੂਟੇ ਤੇਰੇ ਵਧੀਆ ਚੱਲ ਪਏ ਹੋਣਾ ਹੈ ਨਾ,
ਬਾ ਵਧੀਆ ਬੂਟੇ ਤਾਂ ਚੱਲੂਗੇ ਪਰ ਤੇਰੇ ਜਿੰਨੇ ਨਹੀਂ ਨਾ ਰੀਸ ਹੋਣੀ।
ਡਾਇਆ ਡੂਆ ਸੋਹਣਾ ਛੱਡਿਆ ਉਦਣ ਦਾ, ਤਾਂ ਕਰਕੇ ਤੇ ਹੋ ਗਏ ਰੇਲੇ ਤੇ ਤਾਂ ਸਹੀ ਗਏ ਜੀ ਹੋ ਗਏ ਉਹ ਤਾਂ ਮੈਂ ਮੇਰਾ ਮੇਰੇ ਨੂੰ ਵੀ ਛੱਡ ਗਏ ਤਾਂ
ਲੈ ਹੋ ਕੇ ਤਾਂ ਦੋ ਦਿਨ ਚ ਚੱਲ ਪਏ। ਹਾਂ ਲਾ ਲਾ ਸ਼ਰਤ, ਬਦਲਾ ਲਾ, ਬਦਲ ਲਾ ਬਦਲ ਲਾ। ਓ ਇੰਨੀ ਬੂਟੇ ਤੇਰੇ ਇੰਨੀ ਮੇਰੇ ਆ।
ਬਸ ਠੀਕ ਆ।
ਹਾਂ, ਵੱਢ ਲਾ, ਮੀਂਹ ਆ ਗਿਆ।
ਬਸ ਇੱਕ ਭਰੀ ਵੱਢਣੀ ਆ, ਹੈਗੇ ਕੱਖ ਦਾ।
ਹੂੰ, ਹੋ ਗਿਆ ਮੀਂਹ ਸ਼ੁਰੂ, ਵੱਢਦੇ ਵੱਢਦੇ ਛੇਤੀ ਦੇ ਕੇ।
ਚੱਲ ਠੀਕ ਆ।
ਠੀਕ ਆ। ਉਹ ਸਾਹਮਣੇ ਦੱਲੀਆਂ ਦੀ ਮੋਟਰ ਆ ਜੀ, ਲੱਗਿਆ ਵਾ ਦੱਲੀ ਐਂ ਕੱਦੂ ਕਰਨ। ਮੀਂਹ ਸ਼ੁਰੂ ਹੋ ਗਿਆ ਜੀ, ਚਲੋ ਚੱਲਦੇ ਆ ਹੁਣ।
ਇਹਨੂੰ ਪਾਓ ਹੱਥ ਯਾਰ ਰੱਸੇ ਨੂੰ ਇਹਨੂੰ।
ਜੇ ਰੱਸਾ ਪਿਆ ਵਾ ਹੁੰਦਾ ਕੱਢ ਨਾ ਲੈਂਦੇ।
ਮੈਂ ਕਰਦੀ ਤਾਂ ਪਈ ਹੋਈ ਆ।
ਆ ਤੂੰ ਆਪਣਾ ਬਚਾਓ ਜਿਹੜੀ ਜ਼ਿਆਦਾ ਕਰਨਾ ਤੇ।
ਫੂਕ ਮਾਰਦੀ ਆ।
ਆ ਰੱਸਾ ਟਾਈਟ ਕਰ ਲੈ ਜਿਹੜਾ ਤੇ ਪਾਇਆ ਵਾ ਆਪ।
ਨਹੀਂ, ਇਹ ਨਹੀਂ ਨਿਕਲਦਾ।
ਉਹ ਮਾੜਾ ਜਿਹਾ ਟਾਈਟ ਕਰਦੇ ਫੇਰ ਵੀ
ਮੈਂ ਕਿ ਹਰਿਦੁਆਰ ਮੈਂ ਘੁੰਮਦਾ ਵੀ ਉੱਥੇ ਡੁੱਬ ਜੂਗਾ ਇਹ।
ਕਈ ਵਾਰੀ ਬੰਦਾ ਖਿੱਚਣਾ ਪੈ ਜਾਂਦਾ।
ਹਾਂ,
ਇਹ ਪੌੜੀ ਜਿਹੜੀ ਆ ਸੀ ਸਾਡਾ ਰੱਸਾ ਪਾ ਦਾ ਇਹਨੇ ਉਹ ਫਰਕ ਕਰੂਗਾ।
ਸਿੰਘ ਦੇਖਦੇ ਆ।
ਸਿੰਘਾਂ ਨੂੰ ਪਾ ਦੇ।
ਡੰਡਾ ਡੰਡਾ ਬਾਈ ਕੋਲ ਤਾਂ ਬਾਈ ਇੱਥੇ ਪਿਆ ਦਾ।
ਮੈਂ ਕਹਿੰਦਾ ਪਰਾਂ ਆਉਦਾ ਜੇ ਨਹੀਂ ਲੋਟ ਆਉਂਦਾ ਭਾਵੇਂ ਚ ਰੱਸਾ ਉਹ ਇੱਧਰ ਨੂੰ ਪਾ ਕੇ ਇੱਧਰ ਨੂੰ ਉੱਥੇ ਲਮਕ ਜੂ ਹੈ।
ਪੰਜ ਛੇ ਫੁੱਟ ਦਾ ਡੰਡਾ, ਛੇ ਫੁੱਟ ਦੇ ਡੰਡੇ ਨੂੰ ਨਾ ਬਣ ਬਣਾ ਕੇ ਰੱਸੀ ਮੂਹਰੇ ਪਾ ਕੇ ਦੇ ਦੋ।
ਛੇ ਫੁੱਟ ਡੰਡਾ ਕਿੱਥੇ ਲਈ ਹੁਣ? ਛੇ ਫੁੱਟ ਦਾ ਡੰਡਾ।
ਮਾੜੇ ਜਿਹੇ ਪੱਟ ਦਾ ਸੀ ਡਿੰਗ ਹੋਰ ਚੁੱਤਰਿਆ ਦੇ ਦੇ ਸਲਾਹ ਕੋਈ।
ਆ ਜਾ ਥੱਲੇ
ਉਹ ਪਿੱਛੇ ਤਾਂ ਸਵੇਦਿਆ ਡੰਡਾ ਪਿਆ ਤਾ ਬਿੰਦਰ।
ਆ ਜਾ।
ਓਏ ਬਿੰਦਰ ਵੀਰ, ਆ ਸਕੂਟਰੀ ਲੈ ਜਾਓ, ਬ- ਡੰਡਾ ਚੱਕ ਲਿਆ ਪਿੱਛੇ ਪਏ।
ਕਰਾ
ਤੂੰ ਵਜਨ ਇੱਧਰ ਦੇ।
ਕਰਾ।
ਉਹ ਪਿਛਲੇ ਪਾਸੇ ਪਿਆ, ਪਿਛਲੇ ਪਾਸੇ ਪਾਲੇ ਡੰਡੇ 'ਚ।
ਮੇਰਾ ਭਰਾਵਾ ਤੁਹਾਡੇ ਆਸਰੇ ਨਾਲੇ ਗੱਡੀ ਚੱਲਣੀ ਹੈ।
ਖਬਰੇ ਪੂਰਾ ਸਰੀਏ ਗਿਆ ਵੀ ਲਾਇਆ ਹੋਵੇ, ਦੇਖੀ ਮਾੜਾ ਜਾ।
ਤੂੰ ਬਾਹਰ ਆ ਦੋ ਮਿੰਟ ਹਾਲੇ, ਫਿਰ ਹਾਲੇ ਡੰਡਾ ਆ ਜਾਂਦੇ।
ਤੂੰ ਐਂ ਕਰ, ਛਾਲ ਮਰਾ ਉਹਦੀ ਗੱਡੀ ਵੀ ਆਪਣੇ। ਪਾਲੇ ਪਾਸੇ ਉਹ ਪਿਆ ਵਧੀਆ ਜਗਾੜ ਜਾ ਉੱਥੇ ਆ।
ਹੂੰ, ਲੈ ਉਹ ਦੇ ਹਲਦੀ।
ਆ ਬੈਠੀ ਆ।
ਹਿਲਦੀ ਕੱਦੀ ਐ ਪਹਿਲਾਂ ਇੱਥੇ ਬੈਠੀ ਸਾਲੀ ਇੱਥੇ ਆ ਸਾਲਾ।
ਆਹ ਡੰਡਾ ਵੀ ਰੱਖ ਦੇ ਨਾਲ ਨੂੰ ਪੌੜੀ ਪਰ। ਆਹ ਡੰਡਾ ਰੇ ਬਾਹਰ ਤਾਂ
ਜੇ ਗਰਦਨ ਨੰਗੀ ਹੁੰਦੀ ਰੱਸਾ ਭਗਾ ਕੇ ਨਾ ਪਾ ਲੈਂਦੇ।
ਤੂੰ ਨਹੀਂ ਮਰਨੀ ਹੈ ਨਾ ਤੈਨੇ।
ਆਹ ਵੀ ਡੰਡਾ ਪਿਆ, ਇਹ ਵੀ ਰੱਖ ਲਓ ਪੌੜੀ ਤੇ।
ਡੰਡਾ ਕਾ ਤਕਾ ਸੌਖਾ ਭੈਣ ਚੋਦ ਫਿਰਦਾ ਇਹ।
ਸਾਰਾ ਲੱਗ ਜਾਂਦਾ ਨਾਲ ਡੰਡਾ।
ਇਹਦੇ ਉੱਪਰ ਰੱਖ ਯਾਰ ਪੌੜੀ, ਇਹਦੇ ਉੱਪਰ ਰੱਖ।
ਛੋਟੀ ਹੋ ਜਾਣੀ ਉਹ ਕਹਿ ਕੇ ਹੋਰ।
ਆਹ ਵੀ ਡੰਡਾ, ਉਹ ਵੀ ਡੰਡਾ ਬਾਹਰ ਆ ਪਿਆ।
ਯਾਰ ਡੰਡਾ, ਇਹਦੇ ਡੰਡਾ ਤਾਂ ਹੈ ਹੀ ਆ ਇਹਦੇ ਕੋਲ।
ਅੰਕਲ, ਆ ਵੀ ਸੁੱਟ ਦੇ ਕੋਲ ਨੂੰ ਡੰਡਾ। ਆਹ ਇਹ ਗਲਾ ਹੱਥ ਉੱਤੇ ਪੈ ਜਾਂਦਾ।
ਸਰੀਰ ਭਾਲੇ ਸਾਲਾ ਬਣਾਉਣ ਦੇ, ਚੱਲ ਹੁਣ ਤੇਰੀ ਗੱਲ ਤਾਂ ਕੋਈ ਨਹੀਂ।
ਜਾ ਦੇਖ ਕੇ ਆ ਸਿੰਘ ਜਾ ਕੇ। ਓ ਜਾ ਵਿੱਚ।
ਜਾਓ ਯਾਰ, ਰੱਸਾ ਕਿਹੜਾ
ਅੱਜ ਵੀ ਚੱਕ ਲਿਆ
ਕਿਆ ਲਿਆਉਣ ਗਿਆ ਹੁਣ ਉਹ?
ਬਾਹਰ ਲਿਆ ਪਤਲਾ ਜਾ।
ਉਹ ਡੰਡਾ ਲੈਣ ਗਿਆ ਪਿੰਦਰ।
ਉਹ ਫੜਾ ਉਸ ਤਰ੍ਹਾਂ ਹੀ ਹੈ ਹੀ ਨਹੀਂ। ਉਹ ਇੱਥੇ ਸਫੈਦੇ ਨਹੀਂ ਖੜਾ, ਸਫੈਦੇ ਖੜਾ ਲਾਗ ਉਹ ਸਫੈਦੇ ਦਾ।
ਚੱਲਦਾ ਰੈਸਕਿਊ ਮੈਂ ਏਦਾਂ ਹੀ। ਇਹਨੇ ਗਿਰੀ ਆ ਇਹਨੇ।
ਆ ਗੁੱਜਰਾਂ ਦੇ ਨਾ ਹੱਥਾਂ ਮਾਰੋ ਚਾਰ ਕੁ ਵਿੱਚ।
ਸਾਡੇ ਘਰ ਕੋ ਗਿਰੇ ਵੀਰੇ।
ਹਾਂ, ਤੁਹਾਡੇ ਘਰ ਮੂਰੇ ਟੋਬਾ ਸਾਫ ਨਹੀਂ ਰੱਖਦੇ ਇਹ।
ਆ ਦੋ ਆ ਗਈਆਂ ਭੈਣ ਜੀ, ਇੱਕ ਤਾਂ ਪਹਿਲਾਂ ਕਿ ਨਿਕਲ ਗਈ ਨਹੀਂ।
ਆ ਹੋਰ ਆ ਗਈਆਂ ਲੈ ਕੇ ਲੈ।
ਲਿਆ ਲਿਆ ਕੇ ਦੋ ਜਣੇ ਕਾ।
ਉਹ ਇਹਨਾਂ ਨੂੰ ਪੁੱਛ ਲਓ ਜੇ ਤਾਰੀ ਆਉਂਦੀ ਇਹਨਾਂ ਨੇ ਕੱਢ ਦੇਣਾ।
ਇਹਦੀਆਂ ਵਿੱਚ ਬਣਾ ਦੋ।
ਹਾਂ, ਚ ਇਹਨਾਂ ਨੂੰ ਫੜ ਪਏ ਨਾ ਤੇ ਮੈਂ ਕੱਢ ਵਿੱਚ ਤੇ ਗਰੀਬੀ
ਉਹ ਮੱਝ ਖੜਾ ਕੇ ਜਾਈਂ ਗੁਜਰੇ ਬਾਬੇ।
ਹੈਲੋ, ਇੱਥੇ ਸਪੈਜੇ ਡੰਡਾ ਕਿਹੜਾ ਮੈਂ ਖੜਾ ਕਹਿੰਦਾ ਇੱਥੇ ਕਹਿੰਦਾ।
ਆ ਗਿਆ ਕਰਾਇਆ।
ਮੈਂ ਕਰਾਇਆ ਹੁਣ ਕੀ ਕਰੀਏ।
ਕਰ ਕੋਈ ਹੀਲਾ।
ਲਿਆਓ ਯਾਰ, ਸਮਾਨ ਨਹੀਂ ਮਿਲਦਾ ਹੈਗਾ ਯਾਰ।
ਉਹ ਇਹਨੂੰ ਪੁੱਛਦਾ ਮੈਂ ਜੇ ਸਾਲਾ ਆਉਂਦੀ ਤਾਰੀ ਨੇ ਮਾਰ ਕੇ।
ਉਹ ਡੂੰਗਾ ਵੀ ਮਿੱਤਰ।
ਉਹ ਖਿੱਚ ਕੇ ਰੱਖੀ ਕੋਈ ਨਾ।
ਹੈਂ।
ਨਾ ਇਹਨੂੰ ਕਹਿੰਦੇ
ਇਹਨੂੰ ਕਹਿੰਦੇ ਆ ਫੁਰਤੀਲਾ।
ਤਾਰੀ ਆਉਂਦੀ ਆ ਨੀ, ਨਹਿਰਾਂ 'ਚ ਰਹਿੰਦੇ ਬਾਈ ਇਹ।
ਸਾਰੀ ਆਉਂਦੀ ਇਹਨੂੰ ਪੈਰ ਮਾਰ ਉਹਨੇ ਮਿੰਟੇ ਇੱਕ ਲਾਇਆ।
ਖਿੱਚੋ ਰੱਸਾ, ਰੱਸਾ ਨੂੰ ਛੱਡ ਦੇ ਹੁੰਦਾ ਆ।
ਲੈ ਆਹ ਹੁੰਦੀ ਫੁਰਤੀਲੀ ਆਹ ਵਰਿੰਦਰਾ ਨੂੰ ਘੰਟਾ ਹੋ ਗਿਆ ਉਰੇ।
ਬਾਈ ਬਣਾਉਣੇ ਵਾਲਾ ਕੰਮ ਬਣਾਇਆ ਨਹੀਂ ਤੈਂ।
ਆਂਦਾ ਬਾਈ ਇਹਨਾਂ ਨੂੰ, ਮੱਝਾਂ ਕੱਢਦੇ ਰਹਿੰਦੇ।
ਬਾਈ ਇੱਧਰ ਆ ਸਿੰਘ।
ਉਹ
ਪੈਠਾ ਮੈਂ ਤੁਹਾਨੂੰ ਕਹੀਦਾ ਗਿਆ ਵੀ ਉਹਦੀ ਪੈਠਾ ਇੱਧਰ ਆ।
ਪੂਛ ਨੂੰ ਨਾ, ਪੂਛ ਨੂੰ ਨਾ ਪਾ ਦੀ।
ਉਹ ਪੌੜੀ ਕੱਢ ਦੇ, ਤਾਈ ਖਿੱਚਣੀ ਆ।
ਨਹੀਂ ਨਹੀਂ ਨਹੀਂ, ਖੜ ਜਾ ਪਹਿਲਾਂ ਉਹਨੂੰ ਤਾਂ।
ਪੌੜੀ ਕੱਢ ਬਾਈ ਨੂੰ ਪਾਓ ਹੱਥ ਹੁਣ।
ਇੱਧਰ ਨੂੰ ਕੱਢਦੇ ਯਾਰ, ਉਹ ਉੱਥੇ ਚਲੇ ਜਾ।
ਪਾਓ ਰੱਸਾ, ਚਲੋ
ਆ ਜਾ ਮਿੱਤਰ, ਆ ਜਾ, ਆ ਜਾ ਪੁੱਤ, ਆ ਜਾ।
ਆਜੋ ਆਜੋ, ਛੇਤੀ ਕਰੋ। ਕਰੇ ਚੱਲ ਬਾਈ।
ਬਾਈ ਦੇਖੀ, ਤੂੰ ਦੇਖੀ, ਆਪਣਾ ਬਚਾਓ ਕਰੀ।
ਮੈਂ ਆਪਣੇ ਆਪ ਨੂੰ ਪਾਇਆ ਵੀ ਕੱਢ ਦਵਾਂ।
ਸ਼ਾਬਾਸ਼। ਆ ਸਾਲਾ ਬਾਹਰੇ ਕਰ ਗਿਆ ਇੱਕ।
ਹਾਂ,
ਪੌੜੀ ਚੱਕੀ ਪੌੜੀ।
ਆ ਜਾਓ, ਆ ਜਾਓ। ਬਾਈ ਆ ਝੋਟਾ ਆ ਕੇ ਨਹੀਂ ਆ ਥੋੜੇ ਫਿਰਦੇ।
ਤੂੰ ਆ ਜਾ, ਪੂੰਛ ਫੜ ਲੈ, ਪੂੰਛ ਫੜ ਲੈ।
ਆ ਡੰਡਾ ਕੱਢ ਦੇ, ਡੰਡਾ।
ਯਾਰ ਮੈਂ ਸਵਾ ਨੇ ਭੇਜੀ ਝੋਟਾ ਨਾ ਜਾਏ, ਝੋਟੇ ਨੂੰ ਪਿੱਛੇ ਮੋੜ ਦੀ, ਮੋੜੀ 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 ਮੋੜਦੀ ਮੋੜਦੀ ਯਾਰ, ਅੱਗੇ ਕੱਲਾ ਡੰਗਰ ਰੁਕਣੀ।
ਬਾਈ ਉਹ ਝੋਟਾ ਮੋੜ ਦੇ, ਮੜ ਜਾ, ਝੋਟਾ ਮੋੜ ਦੇ।
ਕੋਈ ਨਹੀਂ, ਕੋਈ ਨਹੀਂ, ਹੈਗੇ ਤੇਰੇ ਨਾਲ ਅਸੀਂ।
ਚੱਲ ਆ ਜਾ।
ਚੱਲ ਬਾਈ।
ਬੱਲ ਕੱਢ ਲੈਣੀ, ਲੈ ਰੱਖ ਜਾ, ਜਾ ਤੂੰ ਦੇਖ ਲੈ।
ਲੈ ਸੰਗਲ ਲੈ ਲਿਓ ਹੁਣ। ਉਹ ਸੰਗਲ, ਉਹ ਖਿੱਚੋ ਨਾ।
ਇਹ ਲੈ। ਸੰਗਲ ਹੱਥ ਮਾਰਾ, ਸੰਗਲ ਹੱਥ ਮਾਰਾ,
ਉਹ ਗਲ ਘੁੱਟ ਹੁੰਦਾ ਉਹਦਾ, ਖੜ ਜਾਓ।
ਬਾਈ ਆਜਾ, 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 ਕੋਈ ਨਹੀਂ, ਆਜਾ।
ਆ ਜਾਓ, ਆ ਜਾਓ, ਤੁਸੀਂ ਆ ਜਾਓ।
ਉਹ ਬਾਈ ਸ਼ਾਬਾਸ਼, thank you ਯਾਰ, ਬਹੁਤ ਧੰਨਵਾਦ ਤੇਰਾ।
ਧੰਨਵਾਦ ਬਾਈ ਤੇਰਾ।
ਸੰਗਲ ਹੱਥ ਮਾਰਾ ਰਾਜੂ।
ਬਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਉਹ ਆ ਜਾਓ। ਉਹ ਡੰਡਾ ਤਾਂ ਉਹਦਾ ਬਾਬੇ ਕੋਲ ਆ, ਬਾਬੇ ਡੰਡਾ ਦੇ ਦੇ ਜਾ।
ਆਹ ਡੰਡਾ ਫਸਿਆ ਹੋਇਆ, ਉਹ ਡੰਡਾ ਫਸਿਆ ਹੋਇਆ ਤੇ ਫਸਿਆ ਹੋਇਆ।
ਆਜਾ ਬਾਬੇ ਆਜਾ। ਸ਼ਾਬਾਸ਼ ਦੇ ਬਾਈ ਨੂੰ ਯਾਰ, ਮਿੰਟ ਨਹੀਂ ਲਾਇਆ ਇਹਨੇ ਤਾਂ।
ਡੰਡਾ ਲੱਗ ਗਿਆ,
ਉਹ ਪਪੂਲਰ ਦਾ ਡੰਡਾ ਲੱਗ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਚੜਾ ਲੈਣੀ ਹੁਣ ਤਾਂ ਬਾਹਰ ਆ ਗਈ।
ਬਾਹਰ ਆ ਗਈ। ਦੇਖੀ ਬਾਈ, ਕੋਈ ਨਹੀਂ, ਰਾਮਦਾਰੀ ਕੇ ਫੜ ਲਾ, ਜਾ।
ਬਾਈ ਕਿਹਦਾ ਲੈ
ਬਾਈ ਸੰਗਲ ਫੜ ਲਓ।
ਸੰਗਲ ਫੜ ਲਓ ਜੀ ਦਾ।
ਪਪੂਲਰ ਦਾ ਡੰਡਾ ਫਸਿਆ ਹੋਇਆ।
ਥੱਲੇ ਬਾਈ ਛਾਲ ਮਾਰ ਰਹੇ
ਆ ਜਾ, ਆ ਜਾ, ਭੱਜ ਕੇ ਆ ਜਾ।
ਦੇਖ ਲਾ, ਐਦਾਂ ਹੁੰਦਾ।
ਪਪੂਲਰ ਦਾ ਡੰਡਾ ਫਸ ਗਿਆ।
ਆ ਜਾ।
ਆਚੇ ਆ ਜਾ ਬਸ।
ਕਰ ਰੱਖਿਆ ਤੂੰ।
ਆਪਣੇ ਆਪੇ ਆ ਗਈ, ਤੇਰਾਂ ਵੀ ਆ ਗਈ ਬਾਹਰ। ਉਹ ਮਰ
ਹੈਗਾ ਜੀ ਸੰਗਲ।
ਕਹਿੰਦਾ ਸੱਪੇ ਬਹੁਤ ਹੋ ਕਹਿੰਦਾ ਵਿੱਚ।
ਡੰਡਾ ਯਾਰ ਉਹ
ਤਾਂ ਹੀ ਤਾਂ ਲੱਤਾਂ ਮਾਰਦਾ ਦੇਖਣਾ। ਆਹ, ਚਲੋ ਯਾਰ ਖਿੱਚੋ।
ਖੜ ਜਾ, ਖੜ ਜਾ, ਇੱਕ ਮਿੰਟ ਰੁਕ ਯਾਰ।
ਮੰਮੀ ਫੋਨ ਛੱਡ ਦੇ, ਆ ਡੰਡਾ
ਫੜਾ ਫੜਾ ਡੰਡਾ ਕੱਢਣ ਦੇ ਯਾਰ।
ਜਾ ਜਾ ਕੇ ਪਾ ਹੋ ਜਾ।
ਕੱਢ, ਡੰਡਾ ਕੱਢ ਗਿਆ, ਡੰਡਾ ਫਸਿਆ ਆਇਆ।
ਆ ਡੰਡਾ ਫਸਿਆ ਯਾਰ ਇਹਦੇ ਯਾਰ।
ਉਹ ਤੂੰ ਨਾ ਗਿਰਦੀ ਵਿੱਚ।
ਗੁੱਜਰ ਮਰ ਗਿਆ ਹੁਣ ਉਹ ਮਾਰੀ
ਉਹਨੇ ਮਿੰਟ ਛਾਲ ਮਾਰੀ ਜਦੇ ਸਰੇ।
ਉਹਦਾ ਲਾ ਡੰਡੇ ਨੂੰ।
ਉਹ ਤਾਂ ਆ ਗਿਆ ਜਿਹੜਾ ਉਹ ਕੰਧ ਭਰਿਆ ਜਾਂਦਾ ਹੁੰਦਾ।
ਜਿਹੜਾ ਖਾਲੀ ਖੇਤ ਚ ਹੁੰਦਾ।
ਮੈਂ ਕਹਿੰਦਾ ਕੂੜੇ ਨਾ ਉਹਦਾ ਹੁੰਦਾ ਉਹਦੇ ਵਾਂਗ, ਉਹਦੇ ਵਾਂਗ।
ਇੱਕ ਮਿੰਟ ਲਾਇਆ, ਦੇਖ ਲਾ ਉਹਨੇ ਬਾਈ।
ਆ ਜਾ, ਆ ਜਾ, ਉੱਤਰ ਆ ਥੱਲੇ।
ਆ ਜਾ, ਆ ਜਾ ਮੜਾ ਜਾ।
ਚਲੋ ਯਾਰ, ਸਿੰਗੜਾ ਤੋੜ ਦਿਓ ਮੱਝ ਦਾ, ਗਲੇ ਨੂੰ ਪਾ ਲਓ ਚਾਹੇ।
ਉਹ ਯਾਰ ਦੁਆਰੇ ਪਾਓ।
ਓਏ ਉਹ ਗਲੇ ਚੋਂ ਕੱਢ ਬਾਈ, ਗਲੇ 'ਚ ਪਾ ਲਾ
ਗਲੇ ਨੂੰ ਪਾ ਲਓ, ਸਿੰਗੜਾ
ਸਿੰਘ ਸਿੰਘ
ਰੱਸਾ, ਗਲੇ 'ਚ ਪਾ ਲਾ, ਸਿੰਘ ਟੁੱਟ ਜੂਗਾ, ਫਾਇਦਾ।
ਤੋੜ ਦਿਓ।
ਛੱਡ ਦੋ ਯਾਰ, ਖਿੱਚੋ ਨਾ।
ਦੂਆ ਖੋਲਾ ਪੌੜੀ ਵਾਲੇ ਤੇ,
ਪੰਮੇ ਕੜੀ ਦੇ ਛੋਟ ਲੈ ਲਈ ਬਾਅਦ ਚ।
ਪੌੜੀ ਵਾਲਾ ਖਿੱਚ ਕੇ ਦੂਆ ਪਾ ਲਓ।
ਉਹ ਸੰਗਲ ਨੂੰ ਪਾ ਲਓ ਜੀ ਦੇ।
ਹਾਂ ਬਸ।
ਆ ਵੀ ਸੰਗਲ ਨੂੰ ਪਾ ਲਓ ਜੀ ਇੱਧਰ ਰੱਸਾ।
ਚਾਚੇ ਉਹਨਾਂ ਦੇ ਇੱਕ ਸਕਿੰਟ ਨਹੀਂ ਲਾਇਆ।
ਗੁੱਜਰ ਨੇ।
ਹਾਂ, ਸਿੱਧੀ ਉਹ ਛਾਲ ਵਿੱਚ,
ਹਾਂ, ਉਹਦੇ ਉਹ ਮਾਰੀ ਛਾਲ। ਕਹਿੰਦਾ ਸੱਪ ਬਹੁਤ ਆ ਕਹਿੰਦਾ।
ਉਹਦਾ ਪੌੜੀ ਨੂੰ ਵੀ ਨਹੀਂ ਗਿਆ ਤਾਂ।
ਪੌੜੀ ਨੂੰ ਚੜ ਕੇ ਜਾ ਕੇ ਸਿੱਧੀ ਮੈਚ ਦੇ ਉੱਪਰ ਛਾਲ ਮਾਰ ਕੇ ਜਦੇ ਪਾ ਕੇ ਰੱਸਾ ਜਦੇ ਭੱਜ ਗਿਆ। ਪਰ ਲਿਬੜ ਗਿਆ ਵਿਚਾਰਾ ਸਾਰਾ ਹੀ, ਦੇਖ ਲਾ।
ਖੜ ਜਾਣਗੇ।
ਬਹੁਤ ਧੰਨਵਾਦ ਉਹਦਾ।
ਉਹ ਮੈਂ ਕਹਿੰਦਾ ਸਿੰਘ ਨੂੰ ਫੇਰ ਪਾਇਆ ਵਾ ਯਾਰ।
ਉਹ ਸਿੰਘ ਤੇ ਕੱਢ ਦੋ ਭਰਾਵਾ। ਹਾਂ,
ਸਿੰਗਲ ਨੂੰ ਆਹ ਸਿੰਗਲ ਨੂੰ ਆ।
ਯਾਰ ਉਹਨੇ ਥੋੜਾ ਤੋੜਨਾ ਤਾਂ ਇਹਨੇ ਐ।
ਉਹ ਖਿੱਚਣਾ ਦਾ ਹਾਏ ਸਿੰਘ ਤਾਂ ਇਹਨੇ ਤੋੜਨਾ ਹੈ।
ਸੰਗਲ ਫੜੋ ਪਹਿਲਾਂ।
ਕੋਈ ਨਹੀਂ, ਹੁਣ ਨਹੀਂ ਜਾਂਦੀ ਹੈਗੀ ਕਿਤੇ ਵੀ। ਆ ਸੰਗਲ ਲੋਡ ਕਰਕੇ ਪਾ ਲਾ ਬਾਈ ਐਨ।
ਉਹ ਗਾਜਰ ਚੋਂ ਪਾਓ ਸਾਰੀ ਚ ਨਹੀਂ ਹੈਗੀ ਪਾ ਦੇ ਯਾਰ।
ਹਾਂ, ਤਾਂ ਹੀ ਖਿੱਚ ਹੋਣੀ ਹੈ, ਕਿਆ ਫਾਇਦਾ। ਮੈਂ ਚੱਲੂ ਪਾ ਦੀ ਮੜਾ ਜਾ,
ਉਹ ਮੈਂ ਕਹਿੰਦਾ ਸਾਰੀ ਲੱਤਾਂ ਨੂੰ ਉਧਰ ਪਾ ਸਾਲੇ ਜ਼ੋਰ ਮਾਰੂ
ਸੰਗਲ ਨੂੰ ਪਾ ਦੇ,
ਖਿੱਚ ਹੋ ਜਾਣੀ।
ਹੈ।
ਦੂਆ ਰਸਾ, ਦੂਆ ਰਸਾ ਖੋਲ ਲਓ।
ਸੰਗਲ ਹੈਗਾ ਗਲ ਚ, ਸੰਗਲ ਪਾ ਦੇ।
ਸੰਗਲ ਨੂੰ ਪਾ ਦੇਣੀ।
ਉਹ ਸੰਗਲ ਨੂੰ ਪਾ ਦੇ ਬਾਈ ਗੱਠ ਦੇ ਬਸ ਆਇਓ।
ਪਹਿਲਾਂ ਤਾਂ ਐ ਬੋਲਦੀ ਨਹੀਂ ਐ ਲੱਗਿਆ ਮੈਂ ਕਿਤੇ ਊਂ ਨਾ ਹੋ ਗਿਆ ਹੋਵੇ ਕੁਛ। ਇੱਥੇ ਬਾਈ ਦੀ ਆ, ਲੈ ਕੇ ਆਇਆ ਤਾਂ ਬਾਈ।
ਬਚਾਅ ਹੋ ਗਿਆ ਸਾਲਾ, ਗਰਦਨ ਪਾ।
ਬਾ ਠੀਕ ਆ ਸੰਗਲ ਨੂੰ।
ਉਹ ਨਹਿਰਾਂ ਤਾਰੀਆਂ ਤੂਰੀਆਂ ਮਾਰਦੇ ਰਹਿੰਦੇ ਗੁੱਜਰ।
ਬੰਦਾ ਗਿਆ ਦੇਖਣੇ ਆਣਾ ਤਾਂ ਖੜੇ ਹੀ ਨਹੀਂ, ਪੌੜੀ ਨੂੰ ਗਿਆ ਥਲੇ ਤੋਂ ਗਾੜ ਮੈਂ ਮੈਂ ਤੇ ਵੀਡੀਓ ਦੇਖੀ ਦੋ ਮਿੰਟ, ਵੀਡੀਓ ਦੇਖ ਲਈ ਮੈਂ।
ਪੌੜੀ ਨੂੰ ਗਿਆ ਸਿੱਧਾ ਹੀ ਮੈਂ ਦੇ ਉੱਪਰ ਛਾਲ।
ਉਹਨਾਂ ਨੂੰ ਭੇਜ ਹੁੰਦਾ ਯਾਰ, ਉਹ ਸਾਰੇ ਤਾਂ ਡੰਗਰ ਚਾੜਦੇ।
ਚਲੋ ਬਾਈ ਬਾਈ ਪਾਸੇ ਵੇਖ ਗਾਹ ਲੰਘ ਜਾ।
ਉਹਨਾਂ ਜਾਵੇ ਭੈਣ ਸਾਲਾ ਮੂੰਹ ਪਰ ਵੱਜਣਾ।
ਚੱਲ ਖਿੱਚ, ਚਲੋ। ਦਮ ਟੁੱਟਿਆ ਵਾ ਇਹਦਾ, ਦਮ ਟੁੱਟਿਆ ਵਾ,
ਹੈ
ਬੂਟੀ ਦਾ ਭੈਣ ਜੋਦੀ ਕਰੀ ਪਈ ਹੈ।
ਚਲੋ ਯਾਰ ਪਰੇ।
ਦਮ ਟੁੱਟਿਆ ਵਾ। ਜ਼ੋਰ ਮਾਰ ਐਂਡ ਵਾਲਾ ਬੰਦਾ।
ਇਹਨੂੰ ਬੰਨੋ ਖੱਬੇ ਲੈ ਨਾ, ਦਸ ਮਿੰਟ ਬਹਿ ਜਾ ਉਹਨਾਂ ਨੂੰ ਹਲੇ।
ਹਾਂ
ਇਹਦੇ ਪੈਰ ਫਸ ਗਏ ਮੁਰਲੇ ਇੱਥੇ ਗੋਡੇ।
ਉਧਰ ਰੱਖ ਮੜੀ, ਉਧਰ ਨਹੀਂ ਮੈਂ ਉਰੇ ਪੱਥਰ ਆ, ਪੱਥਰ ਉਧਰ ਨੂੰ ਰੱਖ, ਉਧਰ ਨੂੰ ਪਰੇ ਨੂੰ ਘੁੰਮ ਜਾ ਮੜੇ।
ਪਿਛਾ ਮੋੜੀ ਕਰ, ਪਿਛਾ ਮੋੜੀ।
ਤੇ ਢਿੱਲਾ ਬੂਟੀ ਦਾ ਗੂਲਾ ਜਿਹਾ ਲੱਗ ਗਿਆ ਜੀ ਮੂਹਰੇ।
ਆ ਉੱਥੇ ਚੱਲ, ਆ
ਉਹ ਉੱਥੇ ਤਾਂ ਭੱਜੀ ਆਈ ਆ ਇਹ।
ਭੱਜੀ ਗਿਆ, ਖਿੱਚੀ ਇੰਨੇ ਜਣਿਆਂ ਨੇ ਪਿੱਛੇ ਪਾਣੀ ਦਾ।
ਪਾਣੀ ਦਾ ਉੱਤੇ ਇਹ ਸਾਲੀ ਹੁਣ ਜਵਾਬ ਦਿੰਦੀ ਨਾ ਇਹ
ਹਾਂ
ਖਿੱਚ ਲਓ।
ਰਾਤ। ਕਿਆ ਕਰੀਏ ਹੁਣ?
ਉਹ ਕੋਈ ਨਹੀਂ, ਦਮ ਲੈਣ ਦੇ ਖਿੱਚਦੇ ਆ, ਨਹੀਂ ਫੇਰ ਟਰੈਕਟਰ ਲਿਆਉਂਦੇ, ਹੋਰ ਕੀ ਕਰਨਾ, ਟਰੈਕਟਰ ਨੇ ਤਾਂ ਖਿੱਚੇ ਲੈਣੀ।
ਟਰੈਕਟਰ ਦੇ ਕੇ ਦੇਖਣਾ ਨਹੀਂ ਹੈਗਾ ਡਰਾਈਵਰ ਨੇ।
ਹੌਲੀ ਹੌਲੀ ਲੋ ਗੇਅਰ ਲਾ ਕੇ ਨਿਕਲੂੰਗੀ, ਆ ਕੇ ਟੌਪ ਗੇਅਰ ਚ ਕੱਢਣੀ।
ਚਲੋ ਦੇਖੋ ਤਾਂ ਜ਼ੋਰ ਮਾਰ ਕੇ।
ਪੌੜੀ ਲਾ ਕੇ ਪਲਟੀ ਕੇ ਮਰਾ ਦੇ ਬਾਈ, ਲੱਤਾਂ ਨੂੰ ਪਾਰਾ ਭੈਣ ਤੋਂ ਕੁੜੀਆਂ ਨੂੰ
ਹੈ ਮੂਰੇ ਮੂਰੇ ਵਾਲੀ ਮੈਂ ਜੁੱਟ ਲੱਗਿਆ ਹੋਇਆ।
ਹਾਂ, ਜਿਹੜਾ ਪਲਟੀ ਘੁੰਮ ਕੇ ਆ ਜਾਣਾ ਇਹਨੇ, ਬੂਟੀ ਇਕੱਠੀ ਹੋਈ ਵੀ ਆ।
ਬੂਟੀ ਇਕੱਠੀ ਹੋਈ ਆ।
ਇੱਕ ਨਾ ਤਾਰੀ ਸਿੱਖੀ ਦੀ ਹੈ ਬਰਿੰਦਰ।
ਤਾਰੀ ਵਰਗੀ, ਤਾਰੀ ਵਰਗੀ ਤਾਰੀ ਦੀ
ਇਹਦਾ ਟੋਪੇ ਕੋ ਰਹਿ ਬਾਈ, ਤੁਸੀਂ ਤਾਰੀ ਸਿੱਖ।
ਹਾਂ ਇਹੀ ਜੀ ਤਾਰੀ ਆਪਾਂ ਸਾਰੇ ਦੇਖਦੇ ਹੀ ਰਹੇ, ਕੋਈ ਫਲਾਣਾ ਚਾਹੀਦਾ, ਧਮਕਾ ਚਾਹੀਦਾ, ਦੇਖ ਲਾ। ਹਾਂ ਚ ਡਰ ਤਾਂ ਲੱਗਦਾ, ਉਹਨੇ ਇੱਕ ਮਿੰਟ ਨਹੀਂ ਲਾਇਆ, ਕਹਿੰਦਾ ਬਸ ਮੇਰੀਆਂ ਮੈਸਾਂ ਦੇਖ ਲਓ ਕਹਿੰਦਾ।
ਲਿਆ ਬੰਦੇ ਦਾ ਨਹਾਉਣ ਦੇ ਦੋ, ਨਹਾਉਣ ਦੇ।
ਚਲੋ ਚਲੋ ਯਾਰ,
ਦਾਤਾ ਤਾਂ ਮੈਂ ਡੂੰਗਾ ਟੋਪਾ ਕਹਿੰਦਾ।
ਉਹਦਾ ਡੂੰਗਾ ਵੀ ਨਹੀਂ ਪੁੱਛਿਆ।
ਚਲੋ ਹਿੰਦੀ ਆ, ਚਲੋ ਉਹਨੂੰ ਹੱਥ ਲਾ ਦੇ।
ਚੱਕ ਲੋ, ਆ ਗਈ ਆ ਗਈ ਆ ਗਈ, ਚਲੋ ਆ ਗਈ।
ਚੱਲ
ਨਿਕਲ ਜਾਵੇ ਮੈਨੂੰ ਰਾਤ ਗੱਟ ਗੱਟ ਸਿਰੇ ਪਹੁੰਚੀ ਰੱਸੇ ਵਾਲੀ।
ਮਾਰੇ ਹੱਥ ਮੜੇ ਆ।
ਉਹ ਆਹ ਕਰ, ਉਹ ਆਹ ਆਹ ਕੱਢ, ਆਹ ਗੂਲਾ ਕੱਢ, ਆਹ ਗੂਲਾ ਲੱਗਿਆ ਆ ਰੱਸਾ ਦੇਖ, ਰੱਸਾ ਨਿਕਲ
ਉਹ ਗੂਲਾ ਜਿਹਾ ਕੱਢ ਯਾਰ, ਗੂਲੇ ਨਾਲ ਤੁਰਦੀ ਆ।
ਪੱਥਰ ਆ
ਜਵੇ।
ਰੱਸਾ ਨਹੀਂ ਨਿਕਲਦਾ,
ਆ, ਪੱਥਰ ਆ, ਉੱਧਰ ਨੂੰ ਰੱਖੋ, ਉੱਧਰ ਨੂੰ।
ਗੱਠ ਸਿਰੇ ਪਹੁੰਚੀ ਹੋਈ ਐ।
ਇੱਧਰ ਪੱਥਰ ਆ ਰਹੇ,
ਓਏ ਉਹਦਾ ਪੈਰ ਖੜ ਗਿਆ, ਇਹਨੇ ਜਦੇ ਉੱਠੇ ਹੋਣਾ।
ਪੱਥਰ ਆ ਇੱਧਰ, ਉੱਧਰ ਨੂੰ ਰੱਖ,
ਉਹ ਵੀ ਡਰ ਗਈ ਆ ਹੁਣ।
ਡਰ ਗਈ ਉਹ।
ਇੱਧਰ ਨੂੰ ਕਰ ਲੋ ਇਹ ਖੂੰਜੇ ਨੂੰ।
ਨਹੀਂ ਹਰੇਗਾ ਬੰਦ ਹੋ ਰਸਾ ਕੇ ਨੇ।
ਇੱਧਰ ਨੂੰ ਗੱਲ ਯਾਰ, ਪੱਥਰ ਆ ਉਰੇ, ਇੱਧਰ ਹੀ ਸਾਈਡ ਆ ਗਿਆ ਪੱਥਰ ਦੀ।
ਇੱਧਰ ਆ ਜਾਓ ਭਾਈ।
ਇੱਧਰ ਨੂੰ ਹੋ ਜਾਓ।
ਚਲੋ ਲਿਬੜਿਆ ਵਾ ਹੁਣ ਨੇੜੇ।
ਆ ਜਾਓ, ਆ ਜਾਓ।
ਚਲੋ ਲਿਬੜ ਹੋਇਆ ਹੁਣ ਕਿਆ।
ਹੈਂ?
ਲੈ।
ਇੱਕ ਤੇ ਚੜ੍ਹ ਤਾਂ ਪਈ।
ਆ ਗਈ ਆ ਗਈ।
ਥੱਲੇ ਤਾਂ ਨਹੀਂ ਮਾਰਦੀ ਆ, ਮੂਹਰੇ ਪੈਰ ਅਸਲ 'ਚ ਫਸੇ ਪਏ ਆ।
ਲੱਤਾਂ ਨੇ ਮੁਰਲੀਆ ਕੰਮ ਕਰਦੇ ਆ ਮੁਰਲੀਆ।
ਮੂਹਰੇ ਵਾਲੇ ਪੈਰ ਫਸੇ ਪਏ।
ਘੁੰਮਣ ਦੇ।
ਚੱਲ ਚੱਲ ਆ ਗਈ ਆ ਗਈ, ਆ ਗਈ, ਚਲੋ। ਯਾਰ ਮਾਰ ਸਾਲੀ
ਚੱਲ ਜੱਦੀ ਜ਼ੋਰ ਨਹੀਂ ਮਾਰਦੀ ਇਹ।
ਜ਼ੋਰ ਨਹੀਂ ਮਾਰਿਆ ਹੁਣ ਇਹਨੇ।
ਫੇਰ ਆ ਗਿਆ ਉਹ। ਮੈਂ ਤਾਰੀ ਦੀ ਮੈਂ
ਚੱਲ ਲੈ ਲੈਣ ਦੇ ਦਾਮ ਇਹਨੂੰ।
ਲਵਾਉਣਾ ਹੈ ਤਾਂ ਬਾ ਖਿੱਚ ਆ ਗਈ ਬਾਹਰ, ਆਓ ਹੱਥ ਯਾਰ ਆ
ਉਹ ਚਲੋ ਖਿੱਚ ਦੋ ਯਾਰ।
ਯਾਰ ਉਹ ਹੱਥਾਂ ਫੇਰ ਆ ਗਈ ਯਾਰ, ਉਹ ਵੇ ਹੱਥਾਂ ਫੇਰ ਆ ਜਾਣਾ। ਪਰਾਂ ਨੂੰ ਖਿੱਚੋ ਫਿਰ ਯਾਰ, ਉੱਧਰ ਟੇਪਰ ਆ, ਚਲੋ ਖਿੱਚੋ ਪਰੇ ਨੂੰ, ਫੇਰ ਕਰੋ। ਉਹ ਇੱਧਰ ਨੂੰ ਖਿੱਚ ਲਓ ਪੰਮੇ, ਫੇਰ ਬਣਾ ਲਈ ਫਿਰ ਇੱਧਰ ਨੂੰ ਆ ਗਈ।
ਤੇਰੀ ਕਟਾਈ ਬਹੁਤ ਹੋਣੀ ਆ, ਬਚ ਲਾ ਤੂੰ।
ਇਹਨਾਂ ਨੂੰ ਮੈਨੂੰ ਕਰਾਂ
ਕੱਢ ਕੇ ਹਟੇ ਮੁੰਡੇ ਬਾਈ ਬਾਹਰ ਫਿਰ।
ਹੋਰ ਕੱਢਤੀ ਯਾਰ।
ਕੱਢਤੀ ਬਾਈ, ਫੜ ਲਈ ਸੰਗਲ ਚੰਗੀ ਤਰ੍ਹਾਂ, ਹੁਣੀ ਨੇ ਭੱਜਣਾ ਫੇਰ। ਵਰਿੰਦਰ ਇੱਧਰ ਖੜ ਜੀ ਯਾਰ। ਨਾ ਨਾ ਖੜ ਜੀ ਉੱਧਰ।
ਆ ਪਾਰ ਕਰਾ ਦੇ ਦਾ।
ਬੋਲਾ।
ਅੱਛਾ, ਸਿੰਘਾਂ 'ਚ ਵੀ ਕੰਮ ਹੀ ਚਾਹੀਦਾ, ਰੱਸਾ ਪੈਣੇ ਵਾਲਾ ਕੁਦਰਤੀ ਪਿਆ ਪੈ ਜਾਂਦਾ, ਸਿੰਘ ਵੀ ਸਾਈ ਦੇ ਖੁੰਡੇ ਆ।
ਉਹ ਤਾਂ ਜੱਫੀ ਪਾ ਕੇ ਆਇਆ ਦੇ ਆਇਆ ਜਿਹੜਾ
ਲੈ ਹੋਰ ਕੀ ਆ।
ਜੇ ਨਾ ਹੁੰਦਾ ਨਾ ਫੇਰ ਔਖਾ ਹੋ ਜਾਣਾ।
ਉਹ ਬੇਕਰ ਕੋ ਕੇ ਕੰਮ ਗਿਆ ਨਾ ਉਹ।
ਹਾਂ ਬੇਕਰ ਕੋ ਡਰ ਤੇ ਭੈ ਤੇ ਸੱਪ ਤੇ ਡਰ ਕੇ ਸਭ ਕਾਸੀ ਤੇ ਡਰ ਭਰ ਕੇ।
ਉਹਨੇ ਤਾਂ ਸੁੱਤੇ ਵੀ ਗਈ ਹੋਣੀ।
ਲੈ ਕਿੱਥੇ ਚਾਚੇ ਦੇਖਣ ਵਾਲਾ ਦਾ।
ਉਹ ਕਹਿੰਦਾ ਲਿਆ ਮੇਰੀਆਂ ਮੈਸਾਂ ਲੰਘ ਜਾਣੀਆਂ, ਜਿਹਦੇ ਪਾ ਕੇ ਮੁੜ ਵੀ ਆਇਆ।
ਆ ਦੇਖ ਲੋ ਜੀ, ਆਹ ਚੋਈ ਟੱਪੀਆਂ ਮੈਂ ਲਾਉਦੀ ਜਦ ਤਾਂ ਪਾਤੀ ਉਹਨੇ।
ਚੱਲ ਅਗਲੇ ਨੇ ਕੰਮ ਸਾਰਤਾ ਆ।
ਖਰਾਕ ਵੀ ਆ ਬਾਈ, ਦਲੇਰੀ ਵੀ ਆ।
ਉਹ ਉੱਤੇ ਕਮਾਲ ਪਰ ਖੇੜੀ ਰਹਿੰਦੇ
ਖੇੜੀ ਦਾ ਖੇੜੀ ਖੇੜੀ ਬੈਠੇ ਆ,
ਹੂੰ
ਬਾਂਸਾ ਕੋ।
ਖੇੜੀ ਬੈਠੇ ਆ। ਤਾਰੀ ਤਾਂ ਆਉਂਦੀ ਉਹਨੂੰ ਪੂਰੀ, ਤਾਂ ਹੀ ਬੜਿਆ ਉਹ।
ਨਹਿਰਾਂ ਦੇ ਆਉਂਦੇ ਯਾਰ।
ਵਿੱਚ ਸੱਪ ਤੇ ਤਾਂ ਹੀ ਤੇ ਪੈਰ ਮਾਰਦਾ ਤਾ ਉਹ।
ਓਏ ਉਹ ਤੁਹਾਡੇ ਵਰਗਿਆਂ ਨੂੰ ਥੋੜੀ ਬਣਾਉਣੇ ਜੀ, ਐਕੜ ਗਿਰ ਜਾਂਦੀਆਂ ਉਹਨਾਂ ਦੀਆਂ।
ਆ ਰੱਸੇ ਬਹੁਤ ਕੰਮ ਆਏ, ਮੈਂ ਕਿੰਨੇ ਡੰਗਰ ਕੱਢਤੇ ਨੇ।
ਲੈ
ਗੰਨੇ ਨੂੰ ਘੱਟ ਇਹਨੂੰ ਜ਼ਿਆਦਾ ਆਉਂਦੇ ਆ।
ਡੰਗਰਾਂ ਦਾ
ਉਦੋਂ ਘੋੜੇ ਕੱਢੇ ਦੋ।
ਘੋੜੇ ਵਾਲਾ ਮੁੰਡਾ ਜਿਵੇਂ ਨਾਲ ਤੋਂ ਰੋਕਦਾ ਉਹਨੂੰ, ਉਹ ਵਿੱਚ ਗਿਰ ਗਿਆ ਤਾਂ ਵਿੱਚ ਗਿਰਨਾ ਤਾਂ ਉਹਨੇ ਮਹਾ ਰਾਤ ਦਾ ਸਮਾਂ ਤੂੰ
ਹਾਂ।
ਜੈ ਪੈ ਵਿੱਚ ਜੈ ਵੜ ਵੀ ਜਾਂਦਾ ਜੇ ਤਾਰੀ ਆਉਂਦੀ ਉਹਨੂੰ। ਇਹਨਾਂ ਨੇ ਤਾਂ ਤਾਰੀ ਆਉਂਦੀ ਤੇ ਮਿੰਟ ਦੋ ਲਾਏ ਦੇ ਸੀ।
ਪੰਮੇ ਤਾੜੀ ਦਾ ਸਾਰ ਨਾ।
ਆ ਪੈਰ ਮਾਰੀ ਗਿਆ ਇਹ।
ਓਏ ਪੰਮੇ, ਮੈਂ ਇਹਦੇ ਉੱਪਰ ਲੈ ਗਿਆ ਤਾੜੀ ਦਾ ਸਾਰਾ, ਉੱਥੇ ਲੱਤਾਂ ਮਾਰੀ ਗਿਆ ਉਹ।
ਹਾਂ
ਜਾਂ ਤਾਂ ਹੱਥੇ ਨਹੀਂ ਪੈਣਾ ਕਿਸੇ ਦੇ।
ਦਮ ਉਹਦਾ ਵੀ ਟੁੱਟਿਆ ਇੱਕ ਵਾਰ, ਬੂਟੀ ਕਿਤੇ ਤੁਰਨ ਦਿੰਦੀ ਆ।
ਬਾਈ ਦੇਖ ਕੇ ਲੈ ਜੀ ਹੁਣ। ਚੱਲ ਚੱਲ ਠੀਕ ਹੈ, ਚਲੋ ਹੁਣ ਕੰਮ ਨਿਬੜ ਗਿਆ। ਮੱਝ ਦਾ ਦਮ ਟੁੱਟਿਆ, ਸ਼ਾਮ ਨੂੰ ਦੇਖੀ ਨਾ ਉੱਠਣਾ ਨਹੀਂ ਹੈਗਾ ਕੱਲ ਤੱਕ
ਹਾਂ, ਫਿਰ ਤਾਂ ਮਰਿਆ ਜਾਣਾ ਤਾਂ।
ਮਰੇ ਜਾਣਾ।
ਆਉਂਦਾ ਇਹਨੂੰ ਉੱਥੇ ਜਾ ਕੇ।
ਚਲੋ ਵਧੀਆ ਕਰਿਆ, ਰੈਸਕਿਊ ਹੋ ਗਿਆ, ਵਧੀਆ ਰਹੇ, ਵਧੀਆ ਕੰਮ, ਸ਼ਾਬਾਸ਼।
ਕਿੰਨੀ ਦੇਰ ਲੱਤਾਂ ਮਾਰੀ ਜਾਂਦੇ ਇਹ, ਪੈਰ ਤੇ ਤਾਂ ਲੱਗਦੇ ਨਹੀਂ।
ਤੇਰਾ ਥੋੜੀ ਵਧੀਆ ਕੰਮ ਆ।
ਯਾ ਮੈਂ ਲੈ ਹੈ ਸਭ ਤੇ ਮੈਂ ਦਾ ਮੈਰ ਚਾਚੇ ਹੀ ਆਏ ਵੇ ਦੇਖ ਲਾ।
ਦੰਦ ਕਰ ਇੱਕ ਮਿੰਟ ਇਹਨੂੰ।
ਤੂੰ ਮੁੜਨ ਲੱਗੇ ਤੇਰੇ।
ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਮੈਨੂੰ ਬਾਜਰੇ ਦੀ ਭੰਡ ਜਗਾਉਣ ਆਇਆ, ਕਹਿੰਦਾ ਬਾਜਰਾ ਚੱਕ ਕੇ ਲਈ ਵੱਢ ਕੇ ਆਇਆ ਵਾ ਤਾਂ ਮੈਂ ਚੱਲਦੇ ਆ, ਚੱਲ ਮੋਟਰ 'ਤੇ ਬੈਠੇ ਤੇ ਜਦੋਂ ਪਹੁੰਚੇ ਬਾਈ ਕੋਲ। ਬਾਜਰਾ ਥੋੜਾ ਜਿਹਾ ਹੋਰ ਬੀਜ ਲੈਂਦਾ, ਆਦ ਵਾਲਾ ਵੀ ਹੋਏ ਆਉਣਾ ਦਾ ਤੇਰਾ।
ਨਹੀਂ ਨਹੀਂ ਯਾਰ, ਜੜਾਂ ਵੱਢ ਹੋਈ ਜਾਂਦੀਆਂ।
ਹਾਂ ਇਹ ਤਾਂ ਹੈ।
ਜੜਾਂ ਹੁਣ ਦੇਖ ਤੇ ਇੱਧਰ ਦੇਖ, ਹੁਣ ਆਹ ਇੰਨੀ ਜਗ੍ਹਾ ਇੱਧਰ ਰਹੀ ਵੀ ਆ, ਇੰਨੀ ਉੱਧਰ ਰਹੀ ਬੂਟੇ ਤੇ।
ਹੂੰ
ਬੂਟੇ ਜੜ ਵੱਢ ਹੁੰਦੀ ਹੈ, ਪ੍ਰਸਾਦ ਮੈਂ ਇਹਦੀ ਜੜ ਚੱਲਦੀ ਹੈ।
ਉਹ ਤਾਂ ਹੈਗਾ ਹੀ ਆ।
ਜਾਂ ਇਹਨੇ ਪ੍ਰਸਾਦ ਪੈਣੀ ਹੈ ਜਾਂ ਦੇਖੀ ਬਾਲ ਚ ਕਿੰਨੇ ਹੁੰਦੇ, ਦੇਖ ਪੱਟ ਕੇ ਦੇਖ ਲਿਓ ਕਦੇ ਵੀ, ਜਿਆਦਾ ਜੜ ਚੱਲਣੀ ਇਹਦੀ, ਉਹੀ ਵੱਢ ਹੋ ਜਾਂਦੀ ਆ ਫਿਰ ਬੂਟੇ ਨੂੰ ਫਰਕ ਪੈਂਦਾ।
ਹੂੰ ਉਹ ਤਾਂ ਹੈਗਾ ਹੀ ਆ। ਹੂੰ ਹੂੰ ਉਹ ਤਾਂ ਹੈਗਾ ਹੀ ਆ।
ਹੁਣ ਇਹ ਗੰਨਾ ਤਾਂ ਹੈ ਨਹੀਂ ਤਾਂ ਹੈ ਹੁਣ ਤੈਨੂੰ ਪਤਾ ਹੀ ਹੈ ਬਾਜਰਾ ਹੈ।
ਬਾਜਰਾ।
ਜੇ ਹੁਣ ਜੜ ਥਾਈ ਚੱਕ ਤਾਂ ਬੂਟੇ ਨੇ ਗਰੋਸ਼ ਕਿੱਥੇ ਕਰਨੀ ਫਿਰ।
ਹੂੰ
ਹੁਣ ਠੀਕ ਹੈ, ਇੱਕਣਾ ਇੱਕਣਾ ਹੀ ਫੇਰ ਬੀਜਣਾ ਹੋਇਆ ਗੱਬੇ ਗੱਬੇ ਫੇਰ ਬੀਜਣਾ ਹੀ ਹੈ।
ਲਾਹੌਰ ਗਿਆ ਦੋ ਤਿੰਨ।
ਡੋਲ ਪਈ ਪਵਾਈ ਹੈ, ਠੀਕ ਨੀ ਗੱਲ? ਦੇਖ ਮਾਰ ਕੇ ਸਿਆੜ ਫੇਰ ਬੀਜ ਦੂੰਗੇ। ਇਹ ਤਾਂ ਬੱਤਾ ਆ ਜਾਂਦਾ ਇੱਥੇ ਨਹੀਂ ਇੰਨਾ ਮੀਂਹ ਦਾ ਫਰਕ ਹੈਗਾ।
ਹਾਂ ਇਹ ਤਾਂ ਆਇਆ ਬਈ ਇਹ ਬੱਤ, ਮੈਂ ਤਾਂ ਕਹਿੰਦਾ ਜਿੱਦਾਂ ਦੋ ਗੇਰੇ ਵੱਢ ਹੋ ਕੇ ਬੀਜ ਦੀ।
ਬੀਜ ਦੇਣੇ ਤਿੰਨ ਕ ਵੱਢ ਹੋ ਜਾਣਾ, ਤਿੰਨ ਕ ਤਿੰਨ ਕ ਵੱਢ ਕੇ ਆਹ ਦੁਬਾਰਾ ਫੇਰ ਬੀਜ ਦੇਣੇ।
ਹੂੰ
ਇਹਦਾ ਬੱਤ ਹੈ, ਇਹਨੂੰ ਕੁਛ ਨਹੀਂ ਹੈਗਾ, ਇਹਦਾ ਛੋਟੀ ਜ਼ਮੀਨ ਹੈ, ਇੱਥੇ ਪਾਣੀ ਨਹੀਂ ਖੜਦਾ।
ਬੱਤ ਇਹ ਤਾਂ ਅੱਜ ਬੀਜ ਲੈ ਚਾਹੇ।
ਉਹ ਪਰਲਾ ਜੱਗੂ ਵਾਲਾ ਖੇਤ ਬਹੁਤ ਡੂੰਘਾ, ਉਹ ਮੈਂ ਕਹਿੰਦਾ ਡੇਢ ਫੁੱਟ ਡੂੰਘਾ ਹੋਣਾ ਇੱਥੇ।
ਅਸਲ ਵਿੱਚ ਪਾਣੀ ਤਾਂ ਖੜਦਾ ਨਹੀਂ, ਪੰਗਾ ਤਾਂ ਇਹ ਜੇ ਜ਼ਿਆਦਾ ਮੀਂਹ ਪੈ ਜਾਵੇ ਫਿਰ ਊਂ ਹੋ ਜਾਂਦਾ ਨਾ।
ਉਹਦਾ ਫਿਰ ਮੇਰੀ ਗੱਲ ਸੁਣ ਲੈ, ਫਿਰ ਤਾਂ ਉੱਚੀ ਜਗ੍ਹਾ ਵੀ ਚੜ ਜਾਂਦਾ ਹੈ, ਹੈ ਕਿ ਨਹੀਂ?
ਹੂੰ ਆਏ ਜੰਮਿਆ ਵੀ ਇੱਕ ਵਾਰੀ।
ਹਾਂ ਫੇਰ ਨਹੀਂ ਮਰਦਾ, ਠੀਕ ਨਹੀਂ?
ਹੂੰ ਹਾਂ
ਮੈਂ ਉਹਦਾ ਗਿਆ, ਮੈਂ ਤਾਂ ਕਿਆ ਬਣਿਆ ਫਿਰ,
ਜਦ ਤੈਨੂੰ ਹੱਕਾਂ ਦਾ ਮਰੀ ਗਿਆ ਜਾਂ ਤੂੰ ਲੰਘ ਗਿਆ
ਮੈਂ ਮੁੰਡਾ ਲਿਆਉਣਾ ਤਾਂ ਸਕੂਲ ਤੇ, ਛੁੱਟੀ ਦਾ ਟਾਈਮ ਹੋ ਗਿਆ, ਤਾਂ ਹੀ ਨਹੀਂ ਖੜਿਆ ਮੈਂ।
ਤਾਂ ਹੀ ਨਹੀਂ ਖੜਿਆ ਹੈਗਾ। ਮੈਂ ਇਸ ਕੱਢੀ ਫੇ ਔਖੀ ਸੌਖੀ ਹੋ ਗਏ।
ਫਿਰ ਮੈਂ ਕੱਪੜੇ ਦੂਏ ਪਾਏ ਤੇ ਮੈਂ ਸਾਰੇ ਲਿਬੜੇ ਨੇ ਮੇਰੇ ਤਾਂ ਉਰੇ, ਤਾਂ ਹੀ ਮੈਂ ਖੜਿਆ। ਮੈਂ ਮੁੰਡੇ ਦਾ ਟਾਈਮ ਹੋ ਗਿਆ ਛੁੱਟੀ ਦਾ, ਤਾਂ ਹੀ ਮੈਂ ਉਹਨੂੰ ਲੈ ਗਿਆ।
ਹਾਂ ਮੈਂ
ਜਾਂ ਤੁਸੀਂ ਮੈਂ ਮੁੜ ਕੇ ਆਇਆ ਜਾਂ ਇੰਨੇ ਨੂੰ ਉੱਥੇ ਮੋਟਰਸਾਈਕਲ ਨਾਲ ਕੋਈ ਖੜਾ ਵੀ ਨਹੀਂ ਹੈਗਾ, ਮੈਂ ਨਿਕਲ ਗਈ।
ਹਾਂ ਇਹਨੇ ਤਾਂ ਕੱਢਤੀ ਜਾਏ ਤਾਂ ਸ਼ਾਮ ਤੱਕ, ਮੈਂ ਤਾਂ ਸ਼ਾਮ ਤੱਕ ਨਹੀਂ ਤੀ ਨਿਕਲਣੀ।
ਨਹੀਂ ਨਿਕਲਣੀ, ਬੂਟੀ ਹੈ, ਡੂੰਘਾ ਬਹੁਤ ਆ ਵੀਰੇ, ਡੂੰਘਾ।
ਬੂਟੀ ਗਿਆ ਜੇ ਉਹ ਗੁੱਜਰ ਬਾਈ ਨਾ ਆਉਂਦਾ ਸ਼ਾਮ ਤੱਕ ਲੱਗੇ ਰਹਿੰਦੇ ਚਾਹੇ।
ਅੱਛਾ ਗੁੱਜਰ ਨੇ ਕਿਆ ਕਰਿਆ ਫਿਰ?
ਲੈ ਜਾਂਦੀ ਸਾਰ ਸਿੱਧੀ ਵਿੱਚ ਛਾਲ।
ਅੱਛਾ ਪਾਇਆ ਰੱਸਾ, ਬੰਦੇ ਹੈਗੇ ਤੇ ਖਿੱਚ ਲਈ ਹੋਣੀ ਬਾਹਰ।
ਹਾਂ ਹਾਂ ਜਦੇ ਰਸਾ ਪਾਇਆ ਮੈਂ ਇੱਦੇ ਬਸ ਜਦੇ ਖਿੱਚ ਲਈ, ਫੇਰ ਵੀ ਔਖੀ ਆਈ ਹੈ, ਮੂਰੇ ਪੱਥਰ ਜੇ ਆਈ ਗਏ ਮੋਰਾ ਕੇ ਬੂਟੀ ਨਹੀਂ ਤੁਰਨ ਦਿੰਦੀ ਸੀ।
ਪੱਥਰ ਵੀ ਆਏ ਆ, ਬੂਟੀ ਨਹੀਂ ਤੁਰਨ ਦਿੰਦੀ। ਉਹ ਤਾਂ ਮੇਰੀ ਗੱਲ ਸੁਣ ਲਾ, ਅਵਾਰਾ ਡੰਗਰ ਕਾਹਤੇ ਮਰਦੇ ਆ ਟੋਭੇ ਚ ਗਿਰ ਕੇ?
ਹੂੰ ਹਾਂ
ਬੂਟੀ ਪਤਾ ਹੀ ਨਹੀਂ ਲੱਗਦਾ, ਨਿਕਲ ਹੁੰਦਾ ਨਹੀਂ ਉਹਤੇ, ਆ ਜਾਂਦਾ ਡੰਗਰ।
ਪਤਾ ਨਹੀਂ ਲੱਗਦਾ। ਤੈਨੂੰ ਉਹੀ ਦੱਸਦਾ ਵੀ ਉਹਨੇ ਮਿੰਟ ਦੋ ਨਹੀਂ ਲਾਏ, ਦੇਖ ਲੈ।
ਫੇਰ ਟੋਭਾ ਬਹੁਤ ਡੂੰਘਾ ਬਾਈ।
ਲੈ ਉਹਨੇ ਡੂੰਗਾ ਵੀ ਨਹੀਂ ਦੇਖਿਆ, ਉਹਦਾ ਪੁੱਛਿਆ ਵੀ ਨਹੀਂ।
ਹਾਂ
ਹਾਂ ਵੀ ਡੂੰਗਾ ਇਹ ਕਿਆ ਏ, ਤਾਰੀ ਸਭ ਕੁਝ ਜਾਣਦਾ ਉਹ।
ਤਾਰੀ ਜਾਣਦਾ ਹੋਣਾ ਬਸ ਫਿਰ ਆ ਤਾਰੀ ਵੀ ਆ ਕਰੂਗੀ ਉੱਥੇ ਵਾਲੀ ਬੂਟੀ ਮਾ ਫਿਰ
ਬਸ ਦੇਖ ਲੈ ਪੌੜੀ ਪਰ ਚੜਿਆ, ਉਹ ਪੌੜੀ ਬਾਈ ਵੀ ਜਿਹੜੀ ਸਿੱਧਾ ਤੁਰਿਆ ਜਾ ਕੇ ਸਿੱਧੀ ਮੈਸ ਦੇ ਕੋਲ ਛਾਲ, ਜਦੇ ਮੈਸ ਦੇ ਪਾ ਕੇ ਸੰਗਲ ਮੈਸ ਨੂੰ ਫੜ ਕੇ ਨਿਕਲਿਆ ਆ।
ਨਿਕਲਿਆ। ਅੱਛਾ ਅੱਛਾ
ਮਿੰਟ ਦੋ ਵੀ ਨਹੀਂ ਲਾਏ ਉਹਨੇ ਤਾਂ। ਹਾਂ
ਆਕਣ ਨਹੀਂ ਨਿਕਲਣੀ ਦੀ ਬਾਈ ਉਹ।
ਦੇਖ ਲੈ ਊਂ ਅਸੀਂ ਇਹ ਸੋਚ
ਜੇ ਬੰਦਾ ਮੇਰੀ ਗੱਲ ਸੁਣ ਲਾ, ਹੁਣ ਬੰਦਾ ਬੇਖਿਆਲ ਹੋਵੇ, ਮੈਂ ਇਸ ਵਿੱਚ ਟੋਭੇ ਤੇ ਕਿਸੇ ਟੋਲ ਤਾਂ ਫਰੀ ਉੱਥੇ ਕਰ ਜਨ ਦਿਖਦੀ ਕਿੱਥੇ ਤੇ ਸਿੰਘ ਦਿਖਦੇ ਤੇ ਮਾੜੇ ਜੇ।
ਲਓ ਤਾਂ ਲੱਭ ਦਿਖਦੀ ਥੋੜੋ ਸੀ। ਸਿੰਘ ਵੀ ਤੇ ਦਿਖਦੇ ਬਾਈ, ਫੇਰ ਤਾਂ ਸਿੰਘ ਵੀ ਹਟ ਗਏ ਬੂਟੀ ਕਰਕੇ।
ਹਾਂ ਆਹੋ ਉਹ ਬੂਟੇ ਦੇ ਥੱਲੇ ਹੀ ਹੋ ਗਈ।
ਉਹ ਤਾਂ ਉਹਨੇ ਸਿੱਧੀ ਤੋਂ ਮੈਂ ਤਾਂ ਦਮ ਟੁੱਟ ਗਿਆ ਉਦੋਂ ਘੋੜੇ ਦਾ ਨਹੀਂ ਤਾਂ ਟੁੱਟਿਆ, ਘੋੜੇ 'ਚ ਜਾਨ ਜ਼ਿਆਦਾ ਹੁੰਦੀ ਆ।
ਅੱਛਾ ਮੈਂ ਇਸ ਦਾ ਦਮ ਵੀ ਟੁੱਟ ਗਿਆ ਤਾਂ। ਹਾਂ
ਉਦੋਂ ਘੋੜਾ ਗਿਰ ਗਿਆ, ਉਹ ਬਹੁਤ ਔਖਾ ਕੱਢਿਆ।
ਹਾਂ ਆਹੋ ਘੋੜਾ ਵੀ ਗਿਰ ਲਿਆ।
ਹਾਂ ਗਏ ਤਾਂ ਮਰ ਲਈ ਤੀ।
ਇੱਕ ਗਾਂ ਮਰੇ ਲਈ ਉਹਦਾ ਪਤਾ ਹੀ ਨਹੀਂ ਲੱਗਿਆ।
ਇਹ ਆਏ ਆ ਬਈ ਤੇਰਾ ਦੇਖਣ ਵਾਲਾ ਬਾਈ ਕਿਕਣਾ ਗਿਆ ਉਹ ਸੌ ਦੀ ਸਪੀਡ ਗੱਲ
ਹੂੰ
ਸਿੱਧੀ ਛਾਲ ਵਿੱਚ ਕਹਿੰਦਾ ਮੇਰੀ ਮੈਸਾਂ ਦੇਖ ਲਓ, ਇੱਧਰ ਨੂੰ ਨਾ ਵੜ ਜਵੇ।
ਜੇ ਤਾਂ ਹੋਵੇ ਸਾਫ਼ ਟੋਬਾ ਫੇਰ ਤਾਂ ਭੈਂਸ ਨਿਕਲ ਜਾਂਦੀ ਤਿਰਕੇ, ਫੇਰ ਤਾਂ ਜਿਹੜਾ ਮਰਜ਼ੀ ਵੜ ਜੇ ਤਿਰਕੇ ਨਿਕਲ ਜਾਂਦਾ।
ਫੇਰ ਤਾਂ ਕੋਈ ਮਰਜ਼ੀ ਵੜ ਜਵੇ ਯਾਰ, ਮੈਸ ਵੀ ਤੇਰੇ ਕੇ ਨਿਕਲ ਜਾਣੀ।
ਮੈਂ ਇਸਨੇ ਵੀ ਕੰਢੇ ਲੱਗ ਜਾਣਾ ਤਾਂ ਹੁਣ ਕੰਢੇ ਨਹੀਂ ਦਿਖਦਾ ਕਿਧਰੇ ਉਹਨੂੰ।
ਹੂੰ ਨਾ ਕੁਛ ਵੀ ਨਹੀਂ ਦਿਖਦਾ ਹੈਗਾ।
ਵਿੱਚ ਤਾਂ ਐ ਤਾਂ ਬੂਟੀ ਉੱਪਰ ਇੰਨੀ ਖੜੀ, ਉਹਨੂੰ ਕੰਢਾ ਹੀ ਨਹੀਂ ਦਿਖਦਾ ਵੀ ਕਿੱਥੇ ਗਿਰ ਗਈ।
ਆਪ ਡਰ ਲੱਗੀ ਜਾਂਦਾ ਤਾਂ ਵੀ ਵਿੱਚ ਕਰਕੇ ਤਾਂ ਔਖਾ ਹੋ ਜਾਣਾ ਕਿਸੇ ਦਾ ਵੀ।
ਹਾਂ,
ਪੌੜੀ ਦੇ ਸਾਰੇ ਜਾਂਦੇ ਤਾਂ ਹੈਗੇ ਤੇ ਥੋੜੀ ਦੂਰ ਤੇ ਫੇਰ ਮੁੜੇ ਆਉਂਦੇ ਤੇ।
ਉਹ ਤਾਂ ਖੜ ਗਿਆ ਤਾਂ ਵਿਚਾਰਾ ਢਿੱਲਾ ਜਿਹਾ ਹੋ ਕੇ।
ਢਿੱਲਾ ਹੋ ਗਿਆ ਤਾਂ ਬਾਈ ਕਰੇ ਗਿਆ। ਮੈਂ ਦਿਖਣੇ ਤੇ ਹਟ ਗਈ ਸੀ, ਦਿਖਣੇ ਤੇ ਹਟ ਗਈ ਤੀ।
ਕਰੇ ਗਿਆ ਬੰਦਾ, ਮੈਂ ਜਰਾ ਮੂੰਹ ਡੁੱਬ ਜਾਂਦਾ, ਮਰ ਗਈ ਮੈਂ।
ਉਹ ਤਾਂ ਚਲਾਏ ਵੀ ਤਾਂ ਮੂੰਹ ਬਾਹਰ ਰਹਿੰਦਾ, ਡੰਗਰ ਡੁੱਬਦਾ ਨਹੀਂ ਹੈਗਾ, ਪਰ ਦਮ ਟੁੱਟ ਗਿਆ ਤਾਂ ਉਹਦਾ
ਫੇਰ ਉਹ ਤਾਂ ਬੰਦਿਆਂ ਕਰਕੇ ਨਿਕਲ ਗਈ। ਹਾਂ, ਔਖਾ ਸਾਲਾ।
ਔਖਾ।
ਸਫਾਈ ਨਹੀਂ ਹੈਗੀ ਨਾਲਿਆਂ ਦੀ, ਸਫਾਈ ਨਹੀਂ ਕੋਈ, ਦੇਖਿਆ ਕਿਆ ਹਾਲ ਹੋਇਆ ਪਿਆ।
ਹੂੰ ਕਰੇ ਗਿਆ ਹੁਣ।
ਵਾਹ,
ਹੁਣ ਨਵੀਂ ਪੰਚਾਇਤ ਬਣੂਗੀ, ਹੁਣ ਫੇਰ ਕੰਮ ਸ਼ੁਰੂ ਹੋਊ।
ਨਵੀਂ ਗੱਲ ਬਣੂਗੀ ਜਾਂ ਤਾਂ ਭੰਗ ਜਦੇ ਕਰਕੇ ਰੱਖਤੀ।
ਬਣੂਗੀ ਹੁਣ,
ਹੁਣ ਹੁਣ ਗਾਂ ਗੱਲ ਪੈਣੀ ਆ ਵੋਟਾਂ,
ਕਿਆ ਪਤਾ ਹੁਣ ਐਲਾਨ ਕਰੂੰਗੇ ਜਾਂ ਵੋਟਾਂ ਤੇ ਬਾਅਦ ਹੋਊਗਾ ਹੀ।
ਵੋਟਾਂ ਪੈ ਤਾਂ ਲਈਆਂ, ਹੁਣ ਹੋਰ ਪੈਣੀਆਂ, ਹੋਰ ਕਿਹੜੀਆਂ ਪੈਣੀਆਂ ਨੇ ਹੁਣ?
ਹਜੇ ਪੈਣੀਆਂ ਹਲੇ ਆ ਪੰਜ ਸੱਤ ਦਿਨ ਚ ਪੈਣੀਆਂ ਜਲੰਧਰ, ਉਹ ਤੇ ਬਾਅਦ ਫਿਰ ਉਹ ਪੰਚਾਇਤ ਦੀਆਂ ਸ਼ਾਇਦ ਬਲਾਕ ਸੰਮਤੀ ਦੀਆਂ ਸਾਰੀਆਂ ਰਹਿੰਦੀਆਂ ਹਲੇ ਪੈਂਡਿੰਗ ਆ, ਸਭ ਪੈਣੀਆਂ ਹੌਲੀ ਹੌਲੀ।
ਅੱਛਾ, ਜਲੰਧਰ ਕਿਹੜੀਆਂ ਰਹਿੰਦੀਆਂ ਯਾਰ ਉਹ ਜਿਹੜੇ ਅਸਤੀਫਾ ਦਿੱਤਾ ਜਿਹੜਾ ਹੈ।
ਅਸਤੀਫਾ ਦਿੱਤਾ ਤਾਂ ਐਮਐਲਏ ਨੇ, ਹਾਂ ਉਹਦੀਆਂ ਪੈਣੀਆਂ।
ਠੀਕ ਆ।
ਆਹ ਚੱਕਰ ਆ, ਹੋਰ ਤਾਂ ਕੁਝ ਨਹੀਂ ਹੈਗਾ। ਇਹ ਬੂਟੇ ਦੋ ਸਾਲ ਦੇ ਹੋਏ ਆ ਇਹ।
ਹਾਂ ਹਾਂ, ਦੋ ਦੇ ਤੀਆ ਲੱਗਿਆ ਸਮਝ ਲਾ ਹੁਣ, ਹੁਣ ਲੱਗਿਆ ਤੀਆ।
ਹੂੰ, ਬੂਟੇ ਵਧੀਆ ਚੱਲੇ ਵੇ। ਹਾਂ ਤੀਆ ਆ ਤੀਆ ਚੱਲਦਾ ਮਤਲਬ ਕੋਈ ਨਹੀਂ ਆ ਤੀਆ ਸਾਰੀ ਬਰਸਾਤ ਪਈ ਆ ਹਲੇ ਤਾਂ।
ਹਾਂ ਠੀਕ ਆ ਬੂਟਾ ਯਾਰ, ਤਾਂ ਵਧੀਆ ਖੜਾ, ਪੂਰੀ ਗਰੋਸ ਕਰੀ ਵੀ ਇਹਨੇ।
ਨਾਲ ਬੂਟਾ ਤਾਂ ਵਧੀਆ ਚੱਲਿਆ ਵਾ। ਹੂੰ ਯਾਰ ਬੂਟੀ ਸਾਲੀ ਬਹੁਤ ਖਤਰਨਾਕ ਆ
ਇਹ ਬਾਈ ਟੋਬੇ ਮਤੀ ਆਈ ਆ ਇਹ, ਇਹ ਪਾਣੀ ਨਾਲੇ ਆਈ ਟੋਬੇ ਚ ਤੇ
ਇਹ। ਯਾਰ ਸਾਡੇ ਤਾਂ ਪਾਣੀ, ਪਰ ਸਾਡੇ ਪਾਣੀ ਦਾ ਟੋਬੇ ਤੇ ਪੈਂਦਾ ਨਹੀਂ ਹੈ ਸਾਡੇ ਬਹੁਤ।
ਫਿਰ ਇਹ ਆਏ ਚੱਲ ਨੀਵੇਂ ਖੇਤਾਂ 'ਚ ਹੋਈ ਜਾਂਦੀ ਹੈ। ਹੈ ਤਾਂ ਕੁਛ ਨਹੀਂ ਇਹਦੇ ਵਿੱਚ, ਝੱਟ ਪੱਟ ਜੀ ਮਾਰਦਾ ਜਿਹਦੇ ਥੱਲੇ ਲੱਗ ਜਾਂਦੀ ਹੈ ਇਹ,
ਝੱਟ ਪੱਟ ਮਾਰਦੇ, ਟੂ ਫੋਰ ਡੀ ਵੀ ਮਾਰ ਦਿੰਦੀ ਆ, ਪਰ ਫੇਰ ਹੋਏ ਆਉਂਦੀ ਆ।
ਉਹ ਵੀ ਮਾਰ ਦਿੰਦੀ ਹੈ ਯਾਰ। ਬਾਜਰੇ ਨੂੰ ਮਾਰੂਗੀ ਟੂ ਫੋਰਟੀ ਇਹ ਕਰਦੀ ਹੈ।
ਇਹ ਕਿਆ ਕਹਦੀ ਉਹ ਮੇਰੇ ਬੇਲ ਬਹੁਤ ਆ, ਤੇਰੇ ਵੀ ਬੇਲ ਆ, ਮੇਰੇ ਵੀ ਬੇ
ਬੇਲ ਖੜਿਆ ਉਹ ਗਾਹਾਂ ਜਾ ਕੇ ਚੱਲ ਹੁਣ ਤਾਂ ਕਿਆ ਦੋ ਸਿਰੇ ਲੱਗ ਜਾਣੇ, ਵੱਢ ਹੋ ਜਣੀ ਬੇਲ।
ਮੇਰੇ ਵੀ ਬੇਲ ਹੈਗੀ ਆ। ਬੇਲ ਕਹਿੰਦੀ ਤਾਂ ਕੁਛ ਨਹੀਂ ਜੇ ਛੋਟੀ ਆ, ਡੰਗਰ ਡੰਗਰ ਖਾ ਲੈਂਦੇ ਆ ਬੇਲ ਨੂੰ ਤਾਂ।
ਛੋਟੀ ਉਹ ਹੈ,
ਪਰ ਉਹ ਮੈਂ ਗੱਲ ਕਰਦਾ ਜਿਹੜਾ ਲਿਆ ਦਿੰਦੀ ਆ।
ਹਰਜਾ ਦਿੰਦੀ ਆ ਕੰਮ ਇਹਦਾ, ਉੱਪਰ ਚੜੇ ਵੀ ਦਰਖਤ ਵੀ ਸੁਕਾ ਦਿੰਦੀ ਬਾਈ।
ਨਾ ਨਾ ਬੇਲ ਦਰਖਤ ਸਿਖਾ ਦਿੰਦੀ ਆ, ਐਂ ਵੀ ਇਹ ਡੰਗਰ ਖਾ ਲੈਂਦੇ ਆ ਇਹਨੂੰ ਜੇ ਆਪਾਂ ਵੱਢ ਕੇ ਪਾ ਦਈਏ।
ਹੋਰ ਕਿਆ
ਹੋਰ ਤਾਂ
ਆ ਦੋ ਦਿਨ ਦੋ ਕਿਆਰੇ ਲਾ ਕੇ ਨਾ ਸਿਰੇ ਦੇਖ ਦਿੰਦੇ ਆ, ਬੀਜ ਦਿੰਦੇ ਜੇ ਨਾ ਮੀਂਹ ਮੂੰਹ ਪਿਆ।
ਨਾ ਨਾ ਬੀਜ ਦੇ,
ਹੋਰ ਕਿਆ, ਦੋ ਕਿਆਰੇ ਸਿਰੇ ਲਾ ਕੇ ਬੀਜ ਦਿੰਦੇ ਆ।
ਉਹ ਤਾਂ ਹੈ ਉਹ ਆ।
ਹਾਂ, ਉਹ ਨੱਠ ਗਈ ਆ। ਹੇ ਉੱਥੇ ਚੱਲ ਚੱਕ ਲਵਾਂ ਪਰ।
ਚੱਕ ਲਿਆ ਪੰਡ ਚਕਾਮਾ, ਤੂੰ ਢੂਹੀ ਦੀ ਨਾੜ ਨਾ ਚੜਾ ਲਈ।
ਉਹ ਇੰਨੇ ਖਰਾਕਾਂ ਖਾ ਕੇ ਆਈ ਜਾਣਾ। ਇਹਦਾ ਗੋਡਾ ਨਹੀਂ ਲਾਇਆ ਮੈਂ, ਮੈਂ ਗੋਡਾ ਲਾ ਕੇ ਤਾਂ ਸਿਰ ਤੇ ਉੱਪਰ ਮਾਰ ਦੇਣਾ ਇਹ।
ਲੈ ਐਂ ਦੇਖ ਲਾ ਵੀ ਫਿਰ ਭੋਲੂ ਵਾਲਾ ਕੰਮ ਨਾ ਕਰੀ।
ਕਾਹਦੇ
ਭੋਲੂ ਵੀ ਤੇਰੇ ਵਾਂਗੂ ਬਹਿਣਾ, ਕਦੇ ਜ਼ਿਆਦਾ ਜ਼ੋਰ ਮਾਰ ਦਿੰਦਾ ਫਿਰ ਧਾਰ ਹਿਲਾ ਲੈਂਦਾ ਉਹ।
ਮੇਰੀ ਇਹਦੀ ਘਰ ਸਾਲੀ ਸਾਲੀ ਪੱਕੀ ਦੀ ਭੋਲੂ ਇਹਦਾ ਸੋਹਲ ਬੰਦੇ ਆ।
ਧਾਰ ਤੇਰੀ ਹਿੱਲੀ ਦੀ ਯਾਦ ਹੈ ਇਹਨੂੰ ਪੁੱਛੀ ਵਿੰਦਰ, ਇਹਦੀ ਧਾਰ ਕਾਹਦੇ ਹਿੱਲੀ ਦੀ? ਜਾਂ ਹਜੂਰ ਸਾਹਿਬ ਗਏ ਵੇ ਤੇ ਵੀਡੀਓ ਪਾ ਦੀ ਪਈ ਆ ਹਲੇ।
ਆ ਜਾ ਮੇਰੀ ਦੀ।
ਹੋ
ਹੋਰ ਫਿਰ ਵਧੀਆ।
ਹੋਰ ਫਿਰ ਇਹਨੂੰ ਦਾਦਾ ਮੈਂ ਕਿਹਾ ਗੇਮ ਮੈਂ ਐਸਾ ਔਖੀ ਔਖੀ ਕੱਢਤੀ।
ਹਾਂ।
ਮੈਂ ਤਾਂ ਪਚਰੀ ਜਾਂਦਾ ਹੁੰਦਾ ਤਾਂ ਵੱਢ ਕੇ।
ਹਾਂ।
ਹੁਣ ਬਾਈ ਮੋਟਰਸਾਈਕਲ ਨਹੀਂ ਆਉਂਦੀ ਜਿਹੜੀ ਲੋਟ ਆ।
ਹਾਂ।
ਆਲੇ ਨਾਲੇ ਮੀਂਹ ਪਿਆ ਵਾ, ਚਲੇ ਬਣ ਕੇ ਲਿਬੜਦੀਆਂ ਨਹੀਂ ਸਾਰੀ ਉਹ।
ਚਰੀ ਦੇ ਚੱਕਰ 'ਚ ਤਾਂ ਮੂਹਰੇ ਮੋਟਰਸਾਈਕਲ ਭੰਨ ਲਿਆ।
ਦੋਵੇਂ ਚੱਲਦੇ ਤੇਰੇ ਯਾਰ ਹੁਣ।
ਚੱਲ ਪਏ ਦੋਹੇ।
ਦੋ ਹੀ ਚਲਾਤੇ।
ਬਸ ਥੋੜੇ ਦਿਨ ਹੈ।
ਗਬਰੇ ਕਾ ਖੜ ਜਾਣਾ ਇਹਨਾਂ ਨੇ।
ਬਸ ਉਹ ਹੀ ਚੱਲਦੇ ਹੁਣ ਦੀ ਘੜੀ ਦਾ। ਹਾਲ ਦੀ ਘੜ ਦੋ ਦੋ ਚੱਲਦੇ ਆ, ਇਹ ਨਹੀਂ ਪਤਾ ਵੀ ਕੱਢਣੇ ਕਾਦਾ।
ਹਾਂ, ਮੈਂ ਉਹੀ ਕਹਿੰਦਾ ਵੀ ਕੋਈ ਪਤਾ ਨਹੀਂ ਹੈਗਾ।
ਖੁਜਾ ਵਧੀਆ ਚੱਲਦਾ ਹਲੇ।
ਉਹਦੀ ਕੋਇਲ
ਤੂੰ ਵੀ ਸਿਫਤਾਂ ਨਾ ਕਰੀ ਜਾ।
ਹਾਂ ਆ ਵਧੀਆ ਚੱਲਦਾ ਹਲੇ, ਰੁੜੀ ਜਾਂਦਾ।
ਹੈ।
ਇਹ ਪੰਜ ਮਾਡਲ ਹੈ, ਮੇਰਾ ਪੰਜ ਹੈ ਇਹ।
ਮੇਰੇ ਵਾਲਾ ਸੱਤ ਆ। ਇਹ ਯਾਰ ਗੌਰ ਨਹੀਂ ਕਰਦੇ ਇਹ।
ਓਏ ਇਹਨਾਂ ਦੀ ਇਹਨਾਂ ਦੀ ਕਿਆਰੀ ਦੁਕਾਨੀ ਨਾ ਮੈਂ।
ਇਹ ਗੌਰ ਨਹੀਂ ਕਰਦੇ ਹੈਗੇ, ਚੱਕਰ ਦਾ ਹਾਈ ਹੈ।
ਹਾਂ, ਬਾੜ ਦਾ ਦੇਖ, ਬਾੜ ਵੀ ਦੇਖ ਲੈ ਦੀ ਦੀ ਇਹਨਾਂ ਦੀ।
ਆ ਤਾਂ ਮੈਂ ਕਹਿੰਦਾ ਹੀ ਆ ਤੈਨੂੰ।
ਇਹਦੀ ਵੀ ਕਿੰਨੀ ਹੈ?
ਨਹੀਂ ਬੰਦਰ, ਤੇਰੇ ਉਹਨੇ ਕਿਹੜੇ ਨਹੀਂ ਜਿੰਨੇ ਉਹਦੇ ਆ।
ਉਹ ਬਸ ਕਰ
ਤੀਆ ਕਿਹੜਾ ਮੰਡ ਦਾ ਮੇਰਾ ਅੱਜ।
ਸਵੇਰ ਦੇ ਮੰਡ ਵਾ ਕਿਆ ਕਿਹੜੇ ਮਾਰ ਲਏ, ਤਿੰਨ ਕਿਹੜੇ ਤੇ ਮਾਰ ਲਏ ਮੰਡ ਦੇ।
ਆ ਦੋ ਸਾਲ ਇਹਦੇ ਛੱਡ ਕੇ ਆਏ ਜਾ ਕੇ ਹੁਣ।
ਬਾ ਹੁਣ ਛੱਡ ਗਿਆ ਹੈ।
ਉਹ ਫਿਰ ਤਾਂ ਊਂ ਵੀ ਤਾਂ ਤਿੰਨ ਤਿੰਨ ਚਾਰ ਚਾਰ ਤੇ ਜਾਣਾ ਨਹੀਂ ਫਿਰ ਤੈਂ।
ਕਿਨੇ? ਮੈਂ ਰੋਜ਼ ਜਾਂਦਾ। ਅੱਜ ਦੋ ਤਿੰਨ ਕਿਹੜੇ ਮਾਰੇ
ਲਾ ਜਦੇ ਤਾਂ ਕਹਿ ਦਿੰਦਾ।
ਉਹ ਵੱਧ ਗਿਆ, ਮੈਨੂੰ ਕਹਿੰਦਾ ਦੇ ਬੜੀ ਮੋਟਰ ਚਲਾ ਦੀ।
ਅੱਜ।
ਹਾਂ, ਉਹੀ ਕਹਿੰਦਾ ਮੈਂ।
ਅੱਜ ਦੱਸਿਆ ਵੀ ਨਹੀਂ ਵੀ ਜਾ ਗਿਆ ਮੈਂ।
ਕੌਣ? ਮੈਂ ਨਹੀਂ ਗਿਆ ਹੈਗਾ, ਹੱਸ ਵੀ ਆਇਆ।
ਅੱਛਾ,
ਉਹ ਕਹਿੰਦਾ ਇਹਨੂੰ ਭੇਜਣਾ ਨਹੀਂ ਹੈਗਾ, ਪਾਣੀ ਭਰਿਆ ਆਉਂਦਾ ਰੋਜੇ।
ਮੈਂ ਤਾਂ ਇੱਕ ਵਜੇ,
ਕਹਿੰਦਾ ਤਾਂ ਹੈਗਾ ਤਾਂ।
ਪਾਣੀ ਤਾਂ ਪਾਪੇ ਦੇ ਕਢਾਣੇ ਯਾਰ
ਮੈਂ ਤਾਂ ਬਾਰਾਂ ਕੁ ਵਜੇ ਗਿਆ, ਸੁੱਕੇ ਪਏ ਤੇ
ਹਾਂ, ਜੱਗਾ ਵੀ ਰੇਹ ਪਾ ਕੇ ਆ ਗਿਆ।
ਹਾਂਜੀ ਠੀਕ ਆ।
ਕਿੱਦਾਂ ਪਾਇਆ ਰੇ?
ਪਾਇਆ ਜੀ, ਪਾਇਆ ਮੀਂਹ ਤੇ ਪਹਿਲਾਂ ਪਾਇਆ ਏ।
ਭਾਈ।
ਨਾ ਨਾ, ਵਧੀਆ ਗੱਲ ਆ।
ਬਾਈ ਹਾਲਾਤ ਬਣੇ ਵੇ ਮੀਂਹ ਵਾਲੇ।
ਸਾਵੇਂ ਕੋਲ ਝੋਲੀਆਂ ਚੱਕੀ ਆਉਂਦੇ ਆ ਉਹ ਜੱਲਾ ਬਾਈ ਵੀ ਆ ਗਏ।
ਅੱਜ ਮੀਂਹ ਪੈ ਜਾਣਾ, ਮਾਸੜ ਦਾ ਬਾਜਰਾ ਹੋ ਗਿਆ ਵੱਢ। ਕਹਿੰਦਾ ਮੈਂ ਤਾਂ ਰਾਤ ਨੂੰ ਇੱਕ ਲੱਤ ਬਾਰ ਖੜਦਾ ਆਪੇ ਕਹਿੰਦਾ ਅੱਜ।
ਬਸ ਬਸ
ਅੱਛਾ,
ਪਊ ਅੱਜ।
ਮੈਂ ਤਾਂ ਹੋਰ ਕਾਹਨੂੰ ਮਾਰੇ ਆ, ਪੈ ਜਾਂਦੇ ਬੜਾ ਮੋਟਾ ਹੈ ਕਿ ਨਹੀਂ?
ਤੈਨੂੰ ਮੈਂ ਕਿਹਾ ਨਹੀਂ ਤਾਂ ਵੀ ਉਹਨੇ ਮੀਂਹ ਨਹੀਂ ਪੈਣ ਦੇਣਾ।
ਹਾਂ, ਅੱਜ ਪੈ ਜਾਣਾ।
ਅੱਜ।
ਅੱਜ ਉਹਦਾ ਨਿਬੜ ਗਿਆ।
ਹਾਂ
ਹਾਂ,
ਅੱਜ ਉਹਨੇ ਰੇਹ ਵੀ ਪਾਤਾ।
ਹਾਂ,
ਅਰੇ ਪਤਾ।
ਹਾਂ, ਮੈਂ ਦੇਖ ਲਿਆ ਰੇਹ ਪਾਇਆ ਵਾ ਬੂਟਿਆਂ 'ਚ। ਉਹਨੇ ਅੱਜ ਨਿਬੇੜਤਾ ਸਭ ਕਾਸੀ ਦਾ।
ਵੀ ਅੱਜ ਪਿਆ ਲੈ।
ਅੱਜ ਪਿਆ ਲੈ ਪੂਰਾ। ਤਰੀਕ ਵੀ ਆ ਗਈ ਨੇੜੇ, ਜਿਹੜੀ
ਪਊਗਾ
ਹੈ ਹਾਂ, ਪਿਛਲੇ
ਤਰੀਕ ਨੂੰ ਉਹਨੇ ਚੌਲ ਕਰੇ ਤੇ।
ਵਾਹ, ਪੈ ਗਿਆ ਸਮਝ।
ਅੱਜ ਕਿੰਨੀ ਹੋ ਗਈ? ਛੇ ਹੋ ਗਈ।
ਕੱਲ ਨੂੰ ਸੱਤ ਸੱਤ ਨੂੰ ਸੱਤ ਨੂੰ ਹੋ ਗਿਆ ਤਾਂ
ਅੱਠ ਨੂੰ ਸ਼ੁਰੂ ਹੋ ਗਿਆ ਤਾਂ ਮੀਂਹ।
ਸੱਤ ਨੂੰ
ਸੱਤ
ਸੱਤ ਨੂੰ ਘੱਟ
ਸੱਤ ਨੂੰ।
ਨੂੰ।
ਹੋਇਆ ਤਾਂ, ਅੱਠ ਔਰ ਨੌ ਨੂੰ ਬਹੁਤ ਪਿਆ। ਫਿਰ ਦਸ ਨੂੰ ਨਦੀ ਟੁੱਟ ਗਈ, ਨੌ ਦੀ ਰਾਤ ਨੂੰ ਨਦੀ ਟੁੱਟ ਗਈ।
ਹਾਂ,
ਅੱਠ ਔਰ ਨੌ ਨੂੰ ਪਿਆ ਫੁੱਲ ਮੀਂਹ। ਆ ਗਈ ਤਰੀਕ ਨੇੜੇ।
ਅੱਛਾ, ਮੀਂਹ ਦਾ ਨਾਲੇ ਬਹੁਤ ਹੈ ਯਾਰ, ਆਪਣੇ ਨਹੀਂ ਹੈਗਾ ਇੱਕ
ਆਦੋ ਵਾਲੇ ਬਹੁਤ ਆ, ਆਪਣੇ ਘੱਟ।
ਆਪਣੇ ਘੱਟ ਸੜਕਾਂ
ਆਲਾ ਤਾਂ ਬਹੁਤ ਹੈ।
ਆਪਾਂ ਨੂੰ ਪੈਣ ਤਾਂ ਦਿੰਦੇ ਨਹੀਂ ਮਾਸੜ ਤੇਰਾ ਮੁੰਡਾ, ਜਦੇ ਕਹਿੰਦਾ ਨਾ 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 ਬਹੁਤ ਆ ਬਸ।
ਹੀ ਆ ਆਪਣੇ।
ਮੈਂ ਵੀ ਹੁਣ ਦੇਖਣ ਗਿਆ ਤਾਂ ਪਾਊਡਰ ਬੰਦ ਕਰਨ ਗਿਆ ਤਾਂ।
ਇਹ ਡਰਦੇ ਆ ਪਿਛਲੇ ਤੇ
ਭਾਈ ਬਾਹਰ ਦਾ ਘਾਟਾ ਪਿਆ ਵਾ, ਪਤਾ ਕਿੰਨਾ ਘਾਟਾ ਪਿਆ ਤਾਂ।
ਘਾਟਾ ਕੋਈ ਨਹੀਂ, ਰੱਬ ਆਪੇ ਪੂਰੇ ਕਰ ਦਿੰਦਾ ਬਾਅਦ ਚ।
ਉਹ ਤਾਂ ਚੱਲ ਹੋ ਗਏ ਪੂਰੇ, ਉਹ ਹੋ ਗਏ, ਉਹ ਹੋ ਗਏ, ਉਹ ਹੋ ਗਏ
ਬਾਅਦ ਚ ਪੈਂਤੀ ਕੁਆਂਟਲ ਨੂੰ ਢੁੱਕ ਗਈ ਫੇਰ। ਹਾਂ,
ਐ ਦੱਸ, ਜਿੱਦਾਂ ਜਦ ਤਿੰਨ ਤੇ
ਘਾਟੇ ਪੂਰੇ, ਪਰ ਦੇਣੇ ਵਾਲਾ ਵੀ ਉਹੀ ਆ ਫਿਰ, ਦੇਣੇ
ਉਹੀ ਤਾਂ ਚੱਕਰ ਆ।
ਉਹ ਤੇ ਜਦ ਤਿੰਨ ਤਿੰਨ ਕੁਆਂਟਲ ਹੋਏ ਤੇ ਜਦ ਵੀ ਤਾਂ
ਵਾਲਾ ਵੀ ਉਹੀ ਆ।
ਜਦ
ਹਾਂ,
ਸਬਰ ਕਰਿਆ ਹੀ ਆ
ਆਹੋ,
ਇਹ ਵੀ ਕਰਿਆ ਤਾਂ
ਹੈਂ।
ਆਏਂ ਦਾ ਭਾਈ ਚੱਲੀ ਜਾਂਦਾ ਇਹ।
ਚੱਲੀ ਜਾਂਦਾ।
ਉਹ ਸਭ ਤੋਂ ਬੜਾ ਬਾਈ, ਉਹਨੂੰ ਸਭ ਦਾ ਫਿਕਰ ਆ।
ਸਭ ਦਾ ਫਿਕਰ ਹੈ,
ਆਪਾਂ ਦਾ ਨਹੀਂ ਕੱਲਾ ਉਹਨੂੰ, ਉਹਨੂੰ ਸਾਰੀ ਦੁਨੀਆ ਦਾ ਸ੍ਰਿਸ਼ਟੀ ਦਾ ਫਿਕਰ ਆ
ਉਹ ਤਾਂ ਭੁੱਲੇ ਗਏ ਜਿਹੜੇ ਤਿੰਨ ਤਿੰਨ ਕੁਆਂਟਲ ਨਿਕਲੇ ਦੋ
ਸਭ ਦਾ ਫਿਕਰ ਹੈ।
ਭੁੱਲ ਗਏ ਆ। ਦੋ ਫਸਲਾਂ,
ਸਾਲ ਪਹਿਲਾਂ ਤੇ।
ਉਹ ਦੋ ਫਸਲਾਂ ਦੇ ਭਲਾ ਤੇ
ਦੋ ਫਸਲਾਂ ਨੇ ਭਲਾਤੇ।
ਬਾਈ। ਪਿਛਲੇ ਸਾਲ ਵੀ ਕਣਕ, ਪਿਛਲੇ ਸਾਲ ਜੀਰੀ ਵੀ,
ਭਾਈ ਠੇਕਿਆ ਜਿਹਨੇ
ਹਾਂ,
ਐਤਕੀ ਵੀ ਸਾਰਾ ਵਧੀਆ ਨਿਕਲਦੀ
ਜਿਹਨੇ ਦੇਣਾ,
ਤਿੰਨ ਫਸਲਾਂ,
ਰਹੀ।
ਮੇਰੀ ਗੱਲ ਸੁਣ ਲਾ, ਜਿਹਨੇ ਦੇਣਾ ਠੇਕਾ
ਤਿੰਨ ਫਸਲਾਂ ਬਹੁਤ ਵਧੀਆ ਹੁੰਦੀਆਂ।
ਹਾਂ, ਉਹਦੇ ਯਾਦ ਹੈ
ਉਹਦੇ ਤਾਂ ਹੱਥ ਰਹਿੰਦੇ, ਉਹਦੇ ਹੱਥ ਰਹਿੰਦੇ ਆ।
ਵੀ ਉਹ ਸਾਲ ਘਾਟਾ ਪਿਆ ਤਾ।
ਹਾਂ, ਦੋ ਸਾਲ ਘਾਟਾ ਪਿਆ ਲਗਾਤਾਰ।
ਜਾਂ ਕਣਕ ਚ ਵੀ ਪਿਆ
ਮੇਰਾ
ਆ ਤੀਏ ਸਾਲ ਚੱਲ ਲੱਗ ਗਈ ਜਿਹੜੀ ਟਾਈਮ ਹੈਗਾ ਤਾਂ ਤਾਂ ਬਚ ਗਏ ਬਾਈ।
ਹੂੰ
ਤਾਂ ਬਾਈ।
ਪਨੀਰੀ ਉਹ ਸਭ ਦਾ ਫਿਕਰ ਆ ਉਹਨੂੰ, ਤੇਰੀ ਕੱਲੀ ਥੋੜੋ, ਸਾਰੀ ਦੁਨੀਆ ਦੀ ਫਿਕਰ ਆ ਉਹਨੂੰ।
ਅਗਰ ਮਹਾਰਾਜ ਇਹ ਘਰ ਦਾ ਕੰਮ ਚਾਹੀਏ ਉਹੀ ਸਾਰਾ ਇਹਦਾ ਕੰਮ ਉਹੀ ਲੋਟ ਕਰਦਾ। ਬਸ ਬਸ।
ਚਲੋ ਆਏ ਅਸੀਂ ਕਹਿੰਦੇ ਵੀ ਕਿਸੇ ਦਾ ਵੀ ਨੁਕਸਾਨ ਹੋਵੇ, ਸਾਫ ਦਾ ਮੀਂਹ ਪਈ ਜਾਵੇ ਸਾਰੇ ਪਾਸੇ ਯਾਰ।
ਸਾਹਬ ਦਾ ਭਈਆ ਵੀ ਬਸ ਸਾਲੀ ਤਕਲੀਫ ਵੀ ਹੁੰਦੀ ਆ।
ਆਪਣਾ ਏਰੀਆ ਫੇਰ ਵੀ ਬਾਈ ਪਾਣੀ ਨਿਕਲ ਜਾਂਦਾ, ਇੱਧਰ ਗਾਹਾਂ ਜਾ ਕੇ ਹੇਠਲੀ ਸਾਈਡ ਸਤਲੁਜ ਦਰਿਆ ਨਾ ਜਿੱਥੇ ਬਿਆਸ ਮਿਲ ਜਾਂਦੇ ਆ, ਉਹਤੇ ਗਾਹਾਂ ਜ਼ਿਆਦਾ ਫਿਰ ਜ਼ਿਆਦਾ ਨੁਕਸਾਨ ਕਰਦਾ।
ਉੱਥੇ ਵੀ ਜ਼ਿਆਦਾ ਨੁਕਸਾਨ ਹੁੰਦਾ ਹੈ। ਇਹ ਤਾਂ ਨਹਿਰਾਂ ਨੂੰ ਨਾ ਬਹੁਤ ਨੁਕਸਾਨ ਕਰਿਆ ਕਹਾਂ ਇਹਨਾਂ ਨੇ।
ਉਹ ਬਿਆਸ ਜਾ ਕੇ ਦੋ ਦਰਿਆ ਇਕੱਠੇ ਹੋ ਜਾਂਦੇ ਆ ਹਰੀਕੇ ਦੇ ਬਾਅਦ, ਫੇਰ ਉੱਧਰ ਜਾ ਕੇ ਬਹੁਤ ਹਨੇਰੀ ਠਾਲਦਾ ਇਹ।
ਹਾਂ, ਉਹ ਖਾਰੂ ਕਰਦਾ ਉੱਧਰ ਫਿਰ ਪਾਣੀ।
ਪਾਕਿਸਤਾਨ ਚ ਬਹੁਤ
ਚੱਲਿਆ ਹੁਣ, ਚਲੋ ਫਿਰ ਚੱਲੀਏ ਫਿਰ।
ਹਾਂ, ਦੇਖੀ ਇਹ ਲੱਤਾਂ ਬੱਚਿਆਂ ਨੂੰ ਦੰਦੀਆਂ ਵੱਢਣ ਲੱਗ ਗਿਆ।
ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਫਿਰ ਸਮਾਪਤ ਕਰਦੇ ਆ।
ਹਾਂ, ਤੂੰ ਤਾਂ ਡੋਰ ਪੈਕ ਪਾ ਕੇ ਆ ਜਾਂਦਾ, ਇੱਥੇ ਤਾਂ ਨੰਗੀਆਂ ਲੱਤਾਂ ਫਿਰਦੇ ਆ।
ਸਤਿ ਸ੍ਰੀ ਅਕਾਲ ਜੀ। ਉਹ ਚੰਗਾ ਬਾਈ, ਚੰਗਾ ਚੰਗਾ ਚੰਗਾ, ਠੀਕ ਹੈ ਠੀਕ ਹੈ ਠੀਕ ਹੈ, ਚਲੋ ਚਲੋ ਚੱਲ ਤੋਰ।
ਹਾਂ, ਚੰਗਾ ਜੀ, ਸਤਿ ਸ੍ਰੀ ਅਕਾਲ। ਲੈ ਮੈਂ ਸਾਲੀ ਪੂਰੀ ਹੋਈ ਨਹੀਂ। ਹਾਂ।